ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਪੰਜਾਬ 'ਚ ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀ ਚੋਣਾਂ ਦੇ ਲਈ ਵੋਟਾਂ ਦੀ ਗਿਣਤੀ ਸਵੇਰੇ ਅੱਠ ਵਜੇ ਤੋਂ ਸ਼ੁਰੂ ਹੋ ਗਈ ਹੈ। ਇੱਕ ਸੌ ਇਕਤਾਲੀ ਮਾਈਕਰੋ ਅਬਜ਼ਰਵਰਾਂ ਦੀ ਮੌਜੂਦਗੀ ਅਤੇ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਵੋਟਾਂ ਦੀ ਗਿਣਤੀ ਜਾਰੀ ਹੈ। ਸੂਬੇ ਭਰ ਦੇ ਵਿੱਚ ਬਣਾਏ ਗਏ ਇੱਕ ਸੌ ਚੁਰੰਜਾ ਗਿਣਤੀ ਕੇਂਦਰਾਂ ਤੇ ਵੋਟਾਂ ਦੀ ਗਿਣਤੀ ਸਵੇਰੇ ਅੱਠ ਵਜੇ ਸ਼ੁਰੂ ਹੋ ਗਈ ਸੀ ਔਰ ਦੁਪਹਿਰ ਤੱਕ ਮੁਕੰਮਲ ਸਥਿਤੀ ਸਪਸ਼ਟ ਹੋਣ ਦੀ ਜਿਹੜੀ ਸੰਭਾਵਨਾ ਹੈ, ਉਹ ਦੱਸੀ ਜਾ ਰਹੀ ਹੈ। ਕਾਬਿਲੇ ਗੌਰ ਹੈ ਕਿ ਚੌਦਾਂ ਦਸੰਬਰ ਨੂੰ ਪੰਚਾਇਤੀ ਸੰਸਥਾਵਾਂ ਦੇ ਲਈ ਵੋਟਾਂ ਪਈਆਂ ਸਨ। ਇਹਨਾਂ ਚੋਣਾਂ ਦੇ ਵਿੱਚ ਕੁੱਲ ਨੌਂ ਹਜ਼ਾਰ ਤੋਂ ਵੱਧ ਉਮੀਦਵਾਰਾਂ ਬਾਰੇ ਅੱਜ ਫੈਸਲਾ ਹੋਏਗਾ। ਚੋਣ ਕਮਿਸ਼ਨ ਨੇ ਵੋਟਾਂ ਦੀ ਗਿਣਤੀ ਦੇ ਲਈ ਦਸ ਹਜ਼ਾਰ ਪੰਜ ਸੌ ਮੁਲਾਜ਼ਮ ਤਾਇਨਾਤ ਕੀਤੇ ਨੇ। ਇਹਨਾਂ ਪੰਚਾਇਤੀ ਸੰਸਥਾਵਾਂ ਦੀਆਂ ਚੋਣਾਂ ਦੇ ਨਤੀਜੇ ਸਿਆਸੀ ਧਿਰਾਂ ਦੀ ਦਿਹਾਤੀ ਪੰਜਾਬ ਦੇ ਵਿੱਚ ਪਕੜ ਮਾਪਣਗੇ। ਪਟਿਆਲਾ ਬਲਾਕ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਦੀ ਗਿਣਤੀ ਨੂੰ ਲੈ ਕੇ ਪਟਿਆਲਾ ਦੋ ਦੇ ਵਿੱਚ ਅਕਾਲੀ ਦਲ ਵੱਲੋਂ aam admi party ਅਤੇ ਪ੍ਰਸ਼ਾਸਨ ਦੇ ਖਿਲਾਫ ਇਲਜ਼ਾਮ ਲਗਾਏ ਗਏ ਨੇ। ਉਹਨਾਂ ਕਿਹਾ ਕਿ ਬਿਨਾਂ ਪੋਲਿੰਗ ਏਜੰਟਾਂ ਤੋਂ ਕਾਊਂਟ ਕਾਊਂਟਿੰਗ ਸ਼ੁਰੂ ਕਰ ਦਿੱਤੀ ਗਈ ਸੀ। ਇਸ ਮੌਕੇ ਤੇ ਪਹੁੰਚੇ ਅਕਾਲੀ ਪਟਿਆਲਾ ਦੋ ਦੇ ਪ੍ਰਧਾਨ ਨੇ ਪ੍ਰਸ਼ਾਸਨ ਤੇ ਇਲਜ਼ਾਮ ਵੀ ਲਗਾਏ ਨੇ। ਉਹਨਾਂ ਨੇ ਇਲਜ਼ਾਮ ਕੀ ਲਗਾਏ ਨੇ, ਪਹਿਲਾਂ ਤੁਹਾਨੂੰ ਉਹ ਸੁਣਾਉਂਦੇ ਹਾਂ। ਸੋ ਪਟਿਆਲਾ ਦੇ ਵਿੱਚ ਇਸ ਟਾਈਮ ਕੀ ਮਾਹੌਲ ਨੇ, ਉਹਦੇ ਤੇ ਆਪਾਂ ਗੱਲਬਾਤ ਵੀ ਕਰਾਂਗੇ। ਸਾਡੇ ਸਹਿਯੋਗੀ ਉੱਥੋਂ ਸਾਡੇ ਨਾਲ ਜੁੜਨਗੇ, ਕਿਉਂਕਿ ਪਟਿਆਲਾ ਦੇ ਵਿੱਚ ਬਲਾਕ ਸੰਮਤੀ ਦੀਆਂ ਚੋਣਾਂ ਬੜੀਆਂ ਅਹਿਮ ਰਖਾਂਦੀਆਂ ਨੇ, ਕਿਉਂਕਿ ਉੱਥੇ ਦੇ ਆਲੇ ਦੁਆਲੇ ਦੇ ਜਿਹੜੇ ਪਿੰਡ ਨੇ, ਉੱਥੇ ਬਹੁਤ ਸਾਰੇ ਐਸੇ aam admi party ਦੇ ਜਿਹੜੇ ਲੋਕ ਨੇ, ਗਰਾਊਂਡ ਦੇ ਉੱਤੇ aam admi party ਦੀ ਉੱਥੇ ਪਕੜ ਚੰਗੀ ਸਮਝੀ ਜਾਂਦੀ ਹੈ, ਕਿਉਂਕਿ ਉੱਥੋਂ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੀ ਉੱਥੋਂ ਆਉਂਦੇ ਨੇ ਔਰ ਉਸ ਇਲਾਕੇ ਦੇ ਵਿੱਚ aam admi party ਦਾ ਪ੍ਰਦਰਸ਼ਨ ਪਹਿਲਾਂ ਵੀ ਚੰਗਾ ਰਹਿੰਦਾ ਰਿਹਾ। ਔਰ ਇਸ ਕਰਕੇ ਇਹ ਉਮੀਦ ਕੀਤੀ ਜਾ ਰਹੀ ਹੈ ਕਿ ਪਟਿਆਲਾ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਪਟਿਆਲਾ ਦੇ ਵਿੱਚ ਮਾਹੌਲ ਜਿਹੜਾ ਹੈ, ਉਹ aam admi party ਦੇ ਲਈ ਸੁਖਾਵਾਂ ਰਹਿਣ ਵਾਲਾ ਹੈ। ਪਰ ਦੂਸਰੇ ਪਾਸੇ ਅਕਾਲੀ ਦਲ ਦੇ ਵੱਲੋਂ ਵੀ ਉੱਥੇ ਬੜੇ ਐਗਰੈਸਿਵ ਤਰੀਕੇ ਦੇ ਨਾਲ ਚੋਣ ਲੜੀ ਗਈ ਹੈ ਔਰ ਫਾਈਟ ਕੀਤੀ ਗਈ ਹੈ। ਔਰ ਹੁਣ ਅੱਜ ਦੀ ਜਿਹੜੀ ਸਥਿਤੀ ਹੈ, ਵੋਟਾਂ ਦੀ ਗਿਣਤੀ ਚੱਲ ਰਹੀ ਹੈ। ਇਹ ਸੁਭਾਵਿਕ ਸੀਗਾ ਕਿ ਕਈ ਥਾਵਾਂ ਦੇ ਉੱਤੇ ਮਾਹੌਲ ਖਰਾਬ ਹੋਣ ਦੀ ਉਮੀਦ ਸੀ। ਇਸ ਕਰਕੇ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਹੀ ਕੁਝ ਬੂਥ ਐਸੇ ਸੀ ਜਿਨ੍ਹਾਂ ਨੂੰ ਸੈਂਸਿਟਿਵ ਜ਼ੋਨ ਐਲਾਨਿਆ ਹੋਇਆ ਸੀ ਔਰ ਉੱਥੇ ਪੁਲਿਸ ਫੋਰਸ ਵੀ ਜਿਹੜੀ ਸੀ, ਉਹ ਬਾਕੀ ਇਲਾਕਿਆਂ ਦੇ ਨਾਲੋਂ ਵੱਧ ਲਗਾਈ ਗਈ ਸੀ। ਸੋ ਪਟਿਆਲਾ ਦੋ ਤੋਂ ਹੁਣ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਅਕਾਲੀ ਦਲ ਦੇ ਵੱਲੋਂ aam admi party ਅਤੇ ਪ੍ਰਸ਼ਾਸਨ ਦੇ ਖਿਲਾਫ ਇਲਜ਼ਾਮ ਲਗਾਏ ਗਏ ਨੇ। ਇਲਜ਼ਾਮ ਉਹਨਾਂ ਦੇ ਵੱਲੋਂ ਇਹ ਲਗਾਏ ਗਏ ਨੇ ਕਿ ਪੋਲਿੰਗ ਏਜੰਟਾਂ ਤੋਂ ਕਾਊਂਟਿੰਗ ਬਿਨਾਂ ਹੀ ਸ਼ੁਰੂ ਕਰ ਦਿੱਤੀ ਉਹਨਾਂ ਨੇ, ਹਲੇ ਪੋਲਿੰਗ ਏਜੰਟ ਉੱਥੇ ਪਹੁੰਚੇ ਨਹੀਂ ਸੀ ਤੇ ਕਾਊਂਟਿੰਗ ਸ਼ੁਰੂ ਹੋ ਗਈ। ਇਹ ਅਕਾਲੀ ਦਲ ਦਾ ਇਲਜ਼ਾਮ ਹੈ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਅਜੇ ਤੱਕ ਇਹਦੇ ਉੱਤੇ ਕੋਈ ਅਧਿਕਾਰਕ ਬਿਆਨ ਜਿਹੜਾ ਉਹ ਸਾਹਮਣੇ ਨਹੀਂ ਆਇਆ ਔਰ ਅਕਾਲੀ ਦਲ ਪਟਿਆਲਾ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਉੱਤੇ ਇਲਜ਼ਾਮ ਜਿਹੜੇ ਉਹ ਲਗਾਏ ਗਏ ਨੇ ਕਿ ਇੱਥੇ ਕਾਊਂਟਿੰਗ ਜਿਹੜੀ ਹੈ ਗਲਤ ਤਰੀਕੇ ਦੇ ਨਾਲ ਹੋਈ ਹੈ। ਹਾਲਾਂਕਿ ਅਕਾਲੀ ਦਲ ਹੋਵੇ, congress ਹੋਵੇ ਜਾਂ ਹੋਰ ਸਿਆਸੀ ਪਾਰਟੀਆਂ ਹੋਣ, ਉਹਨਾਂ ਦੇ ਵੱਲੋਂ ਵੱਖ-ਵੱਖ ਥਾਵਾਂ ਦੇ ਉੱਪਰ ਸੱਤਾ ਧਿਰ ਦੇ ਉੱਪਰ ਇਲਜ਼ਾਮ ਲਗਾਏ ਜਾਂਦੇ ਰਹੇ ਨੇ। ਪਰ aam admi party ਦੇ ਵੱਲੋਂ ਬੀਤੇ ਕੱਲ ਵੀ ਪ੍ਰੈਸ ਕਾਨਫਰੰਸ ਕਰਕੇ, ਚਾਹੇ cm bhagwant mann ਹੋਣ, ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਸੀ ਕਿ ਵੋਟਾਂ ਦੇ ਵਿੱਚ ਕਿਸੇ ਤਰ੍ਹਾਂ ਦੇ ਕੋਈ ਵੀ ਗੜਬੜੀ ਨਹੀਂ ਹੋਏਗੀ ਔਰ ਵੋਟਾਂ ਨੂੰ ਮੁਕੰਮਲ ਤੌਰ ਦੇ ਉੱਤੇ ਸਹੀ ਤਰੀਕੇ ਦੇ ਨਾਲ ਕਰਵਾਉਣ ਦੇ ਲਈ ਦਸ ਹਜ਼ਾਰ ਤੋਂ ਵੱਧ ਅੱਜ ਪੁਲਿਸ ਕਰਮੀ ਜਿਹੜੇ ਨੇ ਉਹ ਪੂਰੇ ਪੰਜਾਬ ਦੇ ਵੱਖ-ਵੱਖ ਪੋਲਿੰਗ ਸਟੇਸ਼ਨ ਜਿਹੜੇ ਨੇ ਉਹਨਾਂ ਦੇ ਉੱਪਰ ਲੱਗੇ ਹੋਏ ਨੇ। ਪਰ ਫਿਰ ਵੀ ਉਸ ਦੇ ਬਾਵਜੂਦ ਵੀ ਬਹੁਤ ਸਾਰੀਆਂ ਐਸੀਆਂ ਸੀਟਾਂ ਨੇ ਜਿੱਥੇ ਸਥਿਤੀ ਸਪਸ਼ਟ ਵੀ ਹੋ ਗਈ ਹੈ ਕਿ ਕਿਹੜੇ-ਕਿਹੜੇ ਇਲਾਕੇ ਦੇ ਵਿੱਚ ਕਿਹੜੇ-ਕਿਹੜੇ ਲੋਕ ਜਿੱਤ ਗਏ ਨੇ। barnala ਤੋਂ ਕੁਝ ਖਬਰਾਂ ਸਾਹਮਣੇ ਆ ਰਹੀਆਂ ਸੀ, ਮੋਹਾਲੀ ਤੋਂ ਕੁਝ ਖਬਰਾਂ ਸਾਹਮਣੇ ਆ ਰਹੀਆਂ ਸੀ, ਮਾਫ ਕਰਨਾ ਮੋਹਾਲੀ ਤਾਂ ਹੁਣ ਕਾਰਪੋਰੇਸ਼ਨ ਦੇ ਵਿੱਚ ਪੈ ਗਿਆ, ਖਰੜ ਦੇ ਕੁਝ ਇਲਾਕਿਆਂ ਦੇ ਵਿੱਚ ਜਿੱਥੇ VOTING ਹੋਈ ਹੈ ਉੱਥੋਂ ਕੁਝ ਖਬਰਾਂ ਸਾਹਮਣੇ ਆ ਰਹੀਆਂ ਸੀ ਕਿ ਇਲਾਕਿਆਂ ਦੇ ਵਿੱਚ ਸਥਿਤੀ ਜਿਹੜੀ ਹੈ ਸਾਫ਼ ਹੋਣੀ ਸ਼ੁਰੂ ਹੋ ਗਈ ਹੈ, ਉੱਥੇ ਜੇਤੂ ਉਮੀਦਵਾਰ ਜਿਹੜੇ ਨੇ ਉਹਨਾਂ ਦੇ ਨਾਮ ਸਾਹਮਣੇ ਆਣੇ ਸ਼ੁਰੂ ਹੋ ਗਏ ਨੇ। ਪਰ ਜਿਵੇਂ ਜਿਵੇਂ ਇਹ ਦਿਨ ਵਧੇਗਾ ਉਸ ਤਰੀਕੇ ਦੀਆਂ ਕੁਝ ਘਟਨਾਵਾਂ ਵੀ ਸਾਨੂੰ ਦੇਖਣ ਨੂੰ ਮਿਲ ਸਕਦੀਆਂ ਨੇ ਜੋ ਹੁਣ ਤੱਕ ਮਾਹੌਲ ਦੇਖਣ ਨੂੰ ਮਿਲਿਆ। ਔਰ ਪਟਿਆਲਾ ਤੋਂ ਅਸੀਂ ਉਸ ਥਾਂ ਤੋਂ ਜੁੜਨ ਦੀ ਵੀ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਕਿ ਜਿੱਥੇ ਇਹ ਮਾਹੌਲ ਤਣਾਅਪੂਰਨ ਬਣਿਆ ਸੀ ਔਰ aam admi party ਦੇ ਆਗੂਆਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਜਾਂ ਫਿਰ ਅਕਾਲੀ ਦਲ ਦੇ ਆਗੂਆਂ ਦੇ ਵੱਲੋਂ ਉੱਥੇ ਕੀ ਕਿਹਾ ਗਿਆ। ਪਟਿਆਲਾ ਟੂ ਦੀ ਜਿਹੜੀ ਸੀਟ ਦੇ ਉੱਪਰ ਜਿੱਥੇ ਇਸ ਟਾਈਮ ਕਾਊਂਟਿੰਗ ਚੱਲ ਰਹੀ ਹੈ ਉੱਥੇ ਮਾਹੌਲ ਥੋੜਾ ਤਣਾਅਪੂਰਨ ਬਣਿਆ ਸੀ। ਸਾਡੇ ਸਹਿਯੋਗੀ ਹਰਿੰਦਰਪਾਲ ਉੱਥੋਂ ਬਣੇ ਹੋਏ ਨੇ ਸਾਡੇ ਨਾਲ, ਉਹਨਾਂ ਦੇ ਨਾਲ ਸੰਪਰਕ ਸਾਧਾਂਗੇ ਔਰ ਉੱਥੋਂ ਮੌਜੂਦਾ ਸਥਿਤੀ ਕੀ ਹੈ ਉਹਦੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਕਿਸ ਤਰੀਕੇ ਦਾ ਮਾਹੌਲ ਇਸ ਟਾਈਮ ਪਟਿਆਲਾ ਦੇ ਵਿੱਚ ਬਣਿਆ ਹੋਇਆ ਹੈ ਔਰ ਤਸਵੀਰਾਂ ਇਹ ਬਿਆਨ ਕਰਦੀਆਂ ਨੇ ਕਿ ਜਿੱਥੇ ਪੁਲਿਸ ਪ੍ਰਸ਼ਾਸਨ ਮੁਸਤੈਦ ਹੈ ਉੱਥੇ ਦੂਸਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਵੀ, ਵਿਰੋਧੀ ਧਿਰਾਂ ਦੇ ਵੱਲੋਂ ਵੀ ਆਪਣੇ ਵੱਲੋਂ ਪੂਰੀ ਮੁਸਤੈਦੀ ਦੇ ਨਾਲ ਉੱਥੇ ਡਟੇ ਹੋਏ ਨੇ ਕਿ ਕਿਸੇ ਤਰੀਕੇ ਦੀ ਵੀ ਕੋਈ ਗੜਬੜੀ ਨਹੀਂ ਹੋਣੀ ਚਾਹੀਦੀ, ਕਿਉਂਕਿ ਔਰ ਪ੍ਰਸ਼ਾਸਨ ਦੀ ਵੀ ਇਹ ਕੋਸ਼ਿਸ਼ ਹੈ ਕਿ ਸਿਆਸੀ ਪਾਰਟੀਆਂ ਜਿੰਨੀਆਂ ਵੀ ਨੇ ਉਹਨਾਂ ਦੀ ਤਸੱਲੀ ਹੋਣੀ ਚਾਹੀਦੀ ਹੈ ਕਿ ਵੋਟਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਗੜਬੜੀ ਨਹੀਂ ਹੋਈ ਹੈ। ਹਾਲਾਂਕਿ ਸਿਆਸੀ ਪਾਰਟੀਆਂ ਦੇ ਵੱਲੋਂ ਇਲਜ਼ਾਮ ਲਗਾਏ ਜਾਂਦੇ ਰਹੇ ਨੇ ਸੱਤਾ ਧਿਰ ਦੇ ਉੱਪਰ, ਪਰ ਉਸ ਤੋਂ ਇਲਾਵਾ ਜੇਕਰ ਤੁਸੀਂ ਪੰਜਾਬ ਪ੍ਰਧਾਨ raja warring ਦੀ ਗੱਲ ਕਰੋ, ਉਹ ਹਾਈ ਕੋਰਟ ਤੱਕ ਵੀ ਪਹੁੰਚੇ ਸੀ। ਉਹਨਾਂ ਨੇ ਕਿਹਾ ਸੀ ਕਿ ਜੇ ਵੋਟਾਂ ਕੈਮਰਿਆਂ ਦੀ ਨਿਗਰਾਨੀ 'ਚ ਹੋਈਆਂ ਨੇ ਤੇ ਫਿਰ ਜਿਹੜੀ ਉਹਨਾਂ ਦੀ ਗਿਣਤੀ ਹੈ ਉਹ ਵੀ ਕੈਮਰਿਆਂ ਦੀ ਨਿਗਰਾਨੀ ਦੇ ਵਿੱਚ ਹੋਣੀ ਚਾਹੀਦੀ ਹੈ। ਸੋ ਇਸ ਕਰਕੇ ਅੱਜ ਦਾ ਮਾਹੌਲ ਉੱਥੇ ਕਿਸ ਤਰੀਕੇ ਦਾ ਰਹਿੰਦਾ ਹੈ, ਕੁਝ ਥਾਵਾਂ ਦੇ ਉੱਤੋਂ ਐਸੀਆਂ ਐਸੀਆਂ ਘਟਨਾਵਾਂ ਕੁਝ ਸਾਹਮਣੇ ਆ ਰਹੀਆਂ ਨੇ।
barnala ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੀ ਗਿਣਤੀ ਅੱਜ ਸਵੇਰੇ ਅੱਠ ਵਜੇ ਤੋਂ ਸ਼ੁਰੂ ਹੋ ਗਈ। ਜਿਸ ਤਰੀਕੇ ਨਾਲ ਪੂਰੇ ਪੰਜਾਬ ਦੇ ਵਿੱਚ ਵੋਟਾਂ ਦੀ ਗਿਣਤੀ ਸਵੇਰੇ ਅੱਠ ਵਜੇ ਸ਼ੁਰੂ ਹੋਈ ਸੀ, barnala ਦੇ ਵਿੱਚ ਵੀ ਪੂਰੇ ਐਗਜ਼ੈਕਟ ਅੱਠ ਵਜੇ ਇਹ ਵੋਟਾਂ ਦੀ ਗਿਣਤੀ ਸ਼ੁਰੂ ਹੋਈ ਔਰ ਜ਼ਿਲ੍ਹੇ ਦੇ ਤਿੰਨ ਬਲਾਕਾਂ barnala, ਮਹਿਲ ਕਲਾਂ ਅਤੇ ਸ਼ੈਨਾ ਦੇ ਵਿੱਚ ਦਸ ਜ਼ਿਲ੍ਹਾ ਪ੍ਰੀਸ਼ਦ ਅਤੇ ਪੈਂਹਠ ਬਲਾਕ ਸੰਮਤੀ ਸੀਟਾਂ ਦੇ ਲਈ ਵੋਟਾਂ ਦੀ ਗਿਣਤੀ ਅਜੇ ਵੀ ਜਾਰੀ ਹੈ। ਜ਼ਿਲ੍ਹਾ barnala ਦੇ ਵਿੱਚ ਇਸ ਵਾਰ ਲਗਭਗ ਅੜਤਾਲੀ ਫੀਸਦੀ VOTING ਜਿਹੜੀ ਸੀ ਉਹ ਦਰਜ ਕੀਤੀ ਗਈ ਸੀ ਔਰ barnala ਅਤੇ ਬਲਾਕ ਮਹਿਲ ਕਲਾਂ ਦੀ ਗਿਣਤੀ ਦੇ ਲਈ ਐਸਡੀ ਕਾਲਜ barnala ਦੇ ਵਿੱਚ ਕਾਊਂਟਿੰਗ ਸਟੇਸ਼ਨ ਬਣਾਇਆ ਗਿਆ ਹੈ। ਪੂਰੇ ਜ਼ਿਲ੍ਹੇ ਦੇ ਵਿੱਚ ਕੁੱਲ ਤਿੰਨ ਲੱਖ ਚੌਦਾਂ ਹਜ਼ਾਰ ਪੰਜ ਸੌ ਚੁਰੰਜਾ ਵੋਟਰ ਨੇ, ਜਿਨ੍ਹਾਂ ਵਿੱਚ ਇੱਕ ਲੱਖ ਛਿਆਹਠ ਹਜ਼ਾਰ ਛੇ ਸੌ ਇਕਿਆਸੀ ਪੁਰਸ਼ ਅਤੇ ਇੱਕ ਲੱਖ ਸੰਤਾਲੀ ਹਜ਼ਾਰ ਅੱਠ ਸੌ ਬਹੱਤਰ ਮਹਿਲਾਵਾਂ, ਇੱਕ ਟਰਾਂਸਜੈਂਡਰ ਵੋਟਰ ਸ਼ਾਮਲ ਹੈ। ਕਾਊਂਟਿੰਗ ਸਟੇਸ਼ਨ ਦੇ ਬਾਹਰ ਸਾਰੇ ਉਮੀਦਵਾਰ ਅਤੇ ਪਾਰਟੀਆਂ ਦੇ ਸਮਰਥਕ ਇਕੱਠੇ ਨਜ਼ਰ ਆ ਰਹੇ ਨੇ, ਜਦਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਦੇ ਪੱਕੇ ਪ੍ਰਬੰਧ ਕੀਤੇ ਗਏ ਨੇ। ਮੌਕੇ ਤੇ ਪਹੁੰਚੇ ਡਿਪਟੀ ਕਮਿਸ਼ਨਰ barnala ਨੇ ਦੱਸਿਆ ਕਿ ਐਸਡੀ ਕਾਲਜ barnala ਦੇ ਵਿੱਚ ਬਣਾਏ ਗਏ ਕਾਊਂਟਿੰਗ ਸਟੇਸ਼ਨ ਤੇ ਪਹਿਲੇ ਰਾਊਂਡ ਦੀ ਗਿਣਤੀ ਪੂਰੀ ਹੋ ਚੁੱਕੀ ਹੈ ਅਤੇ ਜਲਦ ਹੀ ਜਿਹੜੇ ਚੋਣ ਨਤੀਜੇ ਨੇ ਉਹਨਾਂ ਦੇ ਰੁਝਾਨ ਆਣੇ ਸ਼ੁਰੂ ਹੋ ਜਾਣਗੇ।
ਕਿੰਨੀ ਕਿਸ ਤਰ੍ਹਾਂ ਤਿਆਰੀ ਕੀਤੀ ਗਈ, ਕੀ ਸੁਰੱਖਿਆ ਦੇ ਮੱਦੇਨਜ਼ਰ?
ਅੱਜ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦੇ ਜਿਹੜੇ ਕਾਊਂਟਿੰਗ ਸ਼ੁਰੂ ਹੋਣੀ ਹੈ ਜੀ, ਅ, barnala ਜ਼ਿਲ੍ਹੇ ਦੀ ਸ਼ੁਰੂ ਹੋ ਗਈ ਆਪਣੇ ਐਸਡੀ ਕਾਲਜ ਦੇ ਵਿੱਚ। ਇੱਥੇ ਹਲਕਾ ਮਹਿਲ ਕਲਾਂ ਤੇ ਆਪਣੇ ਅ, ਬਲਾਕ ਸਮਿਤੀ barnala ਤੇ ਤਪਾ ਦੇ ਵਿੱਚ ਬਲਾਕ ਸਮਿਤੀ ਅ, ਤਪਾ ਦੀ ਤੇ ਜ਼ਿਲ੍ਹਾ ਪਰਿਸ਼ਦ ਸਾਰੇ ਜ਼ੋਨਾਂ ਦੇ ਤਿੰਨੋਂ ਕਾਊਂਟਿੰਗ ਸੈਂਟਰ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ ਤੇ ਇਹਦੇ ਵਿੱਚ ਸਾਰੇ ਪ੍ਰਬੰਧ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੇ ਜਿੰਨੇ ਵੀ ਕਾਊਂਟਿੰਗ ਏਜੰਟ ਸੀਗੇ ਉਹ ਵੀ ਹਾਜ਼ਰੀ 'ਚ ਨੇ ਤੇ ਸਾਰੇ ਪੂਰਾ ਵੀਡੀਓਗ੍ਰਾਫੀ ਦੇ ਤਹਿਤ ਹੋ ਰਹੀ ਹੈ ਤੇ ਸਾਡੀ ਇਹ ਉਮੀਦ ਹੈ ਕਿ ਆਪਾਂ ਛੇਤੀ ਤੋਂ ਛੇਤੀ ਕਾਊਂਟਿੰਗ ਐਸ ਪਰ ਪ੍ਰੋਟੋਕਾਲ ਮੁਕੰਮਲ ਕਰਾਂਗੇ।
ਸਰ, ਕਾਊਂਟਰ ਸਟੇਸ਼ਨ ਦੀ ਗੱਲ ਕਰੀਏ, ਕਿਹੜੇ ਕਿਹੜੇ ਸਟੇਸ਼ਨ ਜਿਹੜਾ ਇੱਥੇ ਬਣਾਇਆ?
ਐਸਡੀ ਕਾਲਜ ਦੇ ਵਿੱਚ ਆਪਣਾ ਬਲਾਕ ਸਮਿਤੀ barnala ਤੇ ਬਲਾਕ ਸਮਿਤੀ ਮਹਿਲ ਕਲਾਂ ਦਾ ਇੱਥੇ ਬਣਵਾਇਆ ਗਿਆ ਤੇ ਦੂਜਾ ਆਪਣਾ ਤਹਿਸੀਲ ਕੰਪਲੈਕਸ ਤਪਾ ਦੇ ਵਿੱਚ ਬਲਾਕ ਸਮਿਤੀ ਸ਼ੈਨਾ ਦੀ ਕਾਊਂਟਿੰਗ ਸੈਂਟਰ ਹੋ ਰਹੀ ਤੇ ਜ਼ਿਲ੍ਹਾ ਪਰਿਸ਼ਦ ਦੀ ਜ਼ੋਨ ਮੁਤਾਬਿਕ ਤਿੰਨੋਂ ਸੈਂਟਰਾਂ ਦੇ ਵਿੱਚ ਵੰਡੇ ਗਏ।
ਕਿੰਨੀ ਕੁ ਪਰਸੈਂਟੇਜ ਸੀ ਜਿਹੜੀ ਐਤਕੀ ਜਿਹੜੀ ਵੋਟ ਪੋਲ ਹੋਈ ਸੀ ਟੋਟਲ?
ਟੋਟਲ ਪੋਲਿੰਗ ਲਗਭਗ ਸਾਡੇ ਸਾਡੇ ਅੜਤਾਲੀ ਪਰਸੈਂਟ ਦੇ ਕਰੀਬ ਸੀ ਪੋਲਿੰਗ ਦੀ। ਐਗਜ਼ੈਕਟ ਫਿਗਰ ਤੁਹਾਨੂੰ ਏਡੀਸੀ ਸਾਹਿਬ ਦੱਸ ਦੇਣਗੇ, ਬਟ ਹੁਣ ਕਾਊਂਟਿੰਗ ਜਿਵੇਂ ਪਹਿਲੀ ਰਾਊਂਡ ਸਾਰੇ ਥਾਵਾਂ ਤੇ ਸ਼ੁਰੂ ਹੋ ਚੁੱਕੀ ਹੈ। ਜਦੋਂ ਜਦੋਂ ਸਾਡੀ ਰਾਊਂਡ ਰਾਊਂਡ ਖਤਮ ਹੋਣੀ ਉਹ ਤੁਹਾਡੇ ਰਾਹੀਂ ਅਸੀਂ ਫਿਰ ਪਬਲਿਕ ਨੂੰ ਵੀ ਦੱਸਣਾ ਤੇ ਏਜੰਟ ਨੂੰ ਵੀ ਅਸੀਂ ਰਿਜ਼ਲਟਸ ਜੋ ਹੈ ਉਹਨਾਂ ਨੂੰ ਸਾਂਝੇ ਕਰਨੇ।
ਪਾਰਟੀ ਸਮਰਥਕ ਉਹਨਾਂ ਵਾਸਤੇ ਵੀ ਕੋਈ ਸਪੈਸ਼ਲ ਰੱਖਿਆ ਗਿਆ ਕਿ ਉਹਨਾਂ ਨੂੰ?
ਜਿੰਨੇ ਵੀ ਅ, ਉਮੀਦਵਾਰ ਸੀ ਤੇ ਉਹਨਾਂ ਦੇ ਆਥੋਰਾਈਜ਼ਡ ਕੈਂਡੀਡੇਟ ਨੇ ਤੇ ਉਹ ਸਾਰਿਆਂ ਨੂੰ ਆਪਾਂ ਕਾਊਂਟਿੰਗ ਏਜੰਟ ਦਾ ਫਾਰਮ ਦਿੱਤੇ ਹੋਏ ਨੇ। ਜਿੰਨੇ ਵੀ ਉਮੀਦਵਾਰ ਨੇ ਤੇ ਉਹ ਸਾਰੇ ਅੰਦਰ ਬੈਠੇ ਹੋਏ ਨੇ, ਉਹਨਾਂ ਦੇ ਸਾਰੇ ਮੈਂ ਪ੍ਰਬੰਧ ਦੇਖ ਕੇ ਆਇਆ, ਸਾਰੇ ਖੁਸ਼ ਨੇ ਤੇ ਸਾਡੀ ਉਮੀਦ ਹੈ ਕਿ ਟਰਾਂਸਪੇਰੈਂਸੀ ਤਰੀਕੇ ਨਾਲ ਵੀਡੀਓਗ੍ਰਾਫੀ ਦੇ ਤਹਿਤ ਅਸੀਂ ਕਾਊਂਟਿੰਗ ਕਰਵਾਏ ਤੇ ਕਿਹਦੀ ਕਿਸੇ ਦਾ ਵੀ ਕੋਈ ਸ਼ਿਕਾਇਤ ਨਾ ਹੋਵੇ।
ਗੁਰਦਾਸਪੁਰ ਦੇ ਭੁੰਬਲੀ ਹਲਕੇ ਤੋਂ aam admi party ਦੀ ਉਮੀਦਵਾਰ ਹਰਜਿੰਦਰ ਕੌਰ ਨੇ ਕਰੀਬ ਦੋ ਸੌ ਵੋਟਾਂ ਦੇ ਅੰਤਰ ਦੇ ਨਾਲ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ। ਜਿੱਤ ਤੋਂ ਬਾਅਦ aam admi party ਦੇ ਸਮਰਥ- ਸਮਰਥਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ ਤੇ ਜਸ਼ਨ ਮਨਾਏ ਜਾ ਰਹੇ ਨੇ। ਇਸ ਮੌਕੇ ਤੇ ਤਲਵੰਡੀ ਬਤੂਨਗੜ੍ਹ ਦੇ ਸਰਪੰਚ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਵੀ aam admi party ਦਾ ਹੀ ਬਣੇਗਾ। ਉਹਨਾਂ ਨੇ ਦਾਅਵਾ ਕੀਤਾ ਕਿ aam admi party ਦੇ ਸੱਤਾ ਵਿੱਚ ਆਉਣ ਦੇ ਨਾਲ ਵਿਕਾਸ ਕੰਮਾਂ ਵਿੱਚ ਤੇਜ਼ੀ ਆਏਗੀ ਅਤੇ ਲੋਕਾਂ ਨੂੰ ਵੱਡਾ ਲਾਭ ਮਿਲੇਗਾ। ਉਹਨਾਂ ਦੇ ਵੱਲੋਂ ਵਿਰੋਧੀ ਪਾਰਟੀਆਂ ਤੇ ਤੰਜ ਕੱਸਦੇ ਹੋਏ ਕਿਹਾ ਗਿਆ ਕਿ ਜੇ ਇਹੋ ਜਿਹੀ ਧਾਂਦਲੀ ਹੁੰਦੀ ਤਾਂ congress ਨੂੰ ਇੰਨੀ ਵੱਡੀ ਗਿਣਤੀ ਵਿੱਚ ਵੋਟਾਂ ਕਦੇ ਨਾ ਪੈਂਦੀਆਂ। ਉਹਨਾਂ ਕਿਹਾ ਕਿ ਇਹ ਜਿੱਤ ਲੋਕਾਂ ਦੇ ਭਰੋਸੇ ਅਤੇ ਪਾਰਟੀ ਦੀ ਪਾਰਟੀ ਦੀਆਂ ਨੀਤੀਆਂ ਦੀ ਜਿੱਤ ਹੈ।
ਹਾਂਜੀ, ਕੀ ਨਾਮ ਹੈ ਆਪਣਾ ਔਰ ਕੀ ਕਹਿਣਾ ਚਾਹੋਗੇ?
ਮੈਂ ਭਾਜੀ ਕਵਲਜੀਤ ਸਿੰਘ ਆ, ਤਲਵੰਡੀ ਬਥੁਨਗੜ੍ਹ ਤੋਂ ਮੌਜੂਦਾ ਸਰਪੰਚ ਆ ਸਰ। ਅਸੀਂ ਸਾਰੇ ਹੀ ਇਲਾਕਾ ਨਿਵਾਸੀਆਂ ਦਾ, ਖਾਸ ਕਰਕੇ ਮੈਂ ਆਪਣੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਇਹਨਾਂ ਇਲੈਕਸ਼ਨਾਂ ਦੇ ਵਿੱਚ ਫੁੱਲ ਫਲੈਜਡ ਹਮਾਇਤ ਕਰਕੇ ਜਿਤਾਇਆ ਆ। ਤੇ ਅਸੀਂ ਪ੍ਰਸ਼ਾਸਨ ਦਾ ਵੀ, ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿਸੇ ਵੀ ਮਤਲਬ ਬੜੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਇਲੈਕਸ਼ਨਾਂ ਕਰਾਈਆਂ ਨੇ ਔਰ ਵਧੀਆ ਤਰੀਕੇ ਨਾਲ ਅਮਨ ਚੈਨ ਨਾਲ ਇਲੈਕਸ਼ਨਾਂ ਹੋਈਆਂ।
ਕਿਹੜਾ ਉਮੀਦਵਾਰ ਜਿੱਤਿਆ ਔਰ ਕਿੰਨੀਆਂ ਵੋਟਾਂ ਤੋਂ ਜਿੱਤਿਆ, ਕਿੰਨੀਆਂ ਵੋਟਾਂ ਪਈਆਂ?
ਸਾਡੇ ਭਾਜੀ ਲਗਭਗ ਸਾਡੇ ਪਿੰਡੋਂ aam admi party ਜਿੱਤੀ ਹੈ, ਸਸਪੁਰ ਤੋਂ ਵੀ, ਲੋਧੀਪੁਰ ਤੋਂ ਵੀ, ਔਰ ਭੁੰਬਲੀ ਦੇ ਜਿਹੜੇ ਸੀਗੇ ਸਾਡੇ ਮੈਂਬਰ ਸਾਹਿਬ ਮੈਡਮ ਹਰਵਿੰਦਰ ਕੌਰ ਸੀਗੇ, ਉਹ ਵੀ ਜੇਤੂ ਕਰਾਰ ਕੀਤੇ ਗਏ ਨੇ।
ਤੁਸੀਂ ਤਲਵੰਡੀ ਦੇ ਸਰਪੰਚ ਹੋ, ਤਲਵੰਡੀ ਤੋਂ ਕਿੰਨੀਆਂ ਵੋਟਾਂ ਪਈਆਂ ਉਹਨਾਂ ਨੂੰ?
ਸਾਡੇ ਪਿੰਡ ਸਰ ਲਗਭਗ ਐਜ਼ ਪਰ ਜੋ ਮੇਰੇ ਕੋਲ ਡਾਟਾ ਵਾ, ਇੱਕ ਸੌ ਬਵੰਜਾ ਵੋਟਾਂ aam admi party ਦੀਆਂ ਹੈ ਤੇ ਇੱਕ ਸੌ ਅਠਾਈ ਹੈਗੀਆਂ ਜੀ congress ਦੀਆਂ ਤੇ ਦੋ ਵੋਟਾਂ ਜਿਹੜੀਆਂ ਵਾ ਉਹ ਅਕਾਲੀ ਦਲ ਦੀਆਂ।
ਤੇ ਓਵਰਆਲ ਦੋ ਸੌ ਵੋਟ ਤੋਂ ਜਿੱਤੇ?
ਹਾਂਜੀ ਸਰ, ਸਾਡੇ ਓਵਰਆਲ ਇਹਨਾਂ ਦਾ ਲਗਭਗ ਮਤਲਬ ਐਸਟੀਮੇਟ ਹੈ, ਅਜੇ ਕੋਈ ਪ੍ਰੋਪਰ ਇਨਫੋਰਮੇਸ਼ਨ ਨਹੀਂ ਆਈ, ਪਰ ਇਹਨਾਂ ਦੱਸ ਦਿੱਤਾ ਕਿ ਦੋ ਸੌ ਵੋਟ ਤੋਂ ਅਗਾੜੀ ਜਿੱਤ ਗਏ।
congress ਪਾਰਟੀ ਨੂੰ ਵੀ ਕਾਫੀ ਵੋਟਾਂ ਪਈਆਂ, ਲੇਕਿਨ ਉਹਨਾਂ ਵੱਲੋਂ ਧਾਂਦਲੀ ਦੇ ਵੀ ਐਲੀਗੇਸ਼ਨ ਲਗਾਏ ਗਏ। ਕੀ ਕਹਿਣਾ ਚਾਹੋਗੇ ਇਸ ਬਾਰੇ?
ਸਰ, ਸਾਡੇ ਪਿੰਡ ਤੇ ਜੇ ਕੋਈ ਇਦਾਂ ਦੀ ਗੱਲ ਹੋਈ ਆ ਤੇ ਤੁਸੀਂ ਕਿਸੇ ਨੂੰ ਬੰਦੇ ਨੂੰ ਵੀ ਉਹਨੂੰ ਕਹੋ ਵੀ ਜਿਹੜੇ ਤੂੰ ਰੱਬ ਨੂੰ ਮੰਨਦਾ ਉਹਨੂੰ ਯਾਦ ਕਰਕੇ ਕਹਿ ਦੇ ਵੀ ਤੇਰੇ ਨਾਲ ਕੋਈ ਧੱਕਾ ਹੋਇਆ।
ਲੱਗਦਾ ਨਹੀਂ ਕਿ ਇੰਨੀਆਂ ਵੋਟਾਂ ਤੋਂ ਸਾਬਤ ਹੁੰਦਾ ਕਿ ਸਭ ਕੁਝ ਸਹੀ ਹੋਇਆ?
ਸਰ, ਇੱਕ ਸੌ ਤੇ ਅਠਾਈ ਵੋਟਾਂ ਪਈਆਂ ਨੇ, ਜੇ ਧਾਂਦਲੀ ਹੁੰਦੀ ਹੁੰਦੀ ਤੇ ਫਿਰ ਤੁਸੀਂ ਆਪ ਹੀ ਦੱਸੋ। ਹਾਂਜੀ,
ਤੇ ਇੰਨੀਆਂ ਵੋਟਾਂ ਨਹੀਂ ਹੋਣੀਆਂ congress ਦੀਆਂ।
ਫਿਰ ਤਾਂ ਸਰ ਹੋਣੀਆਂ ਨਹੀਂ ਸੀ। ਸਗੋਂ ਸਾਡੇ ਬੰਦੇ ਜਿਹੜੇ ਸਾਡੇ ਨਾਲ ਸੀਗੇ ਉਹੀ ਸਾਨੂੰ ਹਰਾਉਣ ਤੇ ਤੁਲੇ ਹੋਏ ਸੀਗੇ, ਪਰ ਫਿਰ ਵੀ ਪ੍ਰਮਾਤਮਾ ਨੇ ਮਿਹਰ ਕੀਤੀ ਆ, ਅਸੀਂ ਜਿੱਤੇ ਹਾਂ, ਕੋਈ ਚੱਕਰ ਨਹੀਂ ਹੈ। ਇਹ ਬਿਲਕੁਲ ਸਰ ਹੋ ਚੁੱਕੀ ਆ।
ਜਸ਼ਨ ਦੀ ਤਿਆਰੀ ਹੋ ਚੁੱਕੀ ਹੈ?
ਦੇਖੋ, ਜਦੋਂ ਤੱਕ ਪ੍ਰਮਾਤਮਾ ਦੀ ਰਜ਼ਾ ਹੋਵੇ ਤਦ ਤੱਕ ਕੋਈ ਬੰਦਾ ਕਿਸੇ ਨੂੰ ਨਹੀਂ ਹਰਾ ਸਕਦਾ ਤੇ ਨਾ ਹੀ ਕੋਈ ਕਿਸੇ ਨੂੰ ਮਾਰ ਸਕਦਾ ਆ। ਇਹ ਪ੍ਰਮਾਤਮਾ ਦੀ ਰਜ਼ਾ ਆ। ਅੱਜ ਅਸੀਂ ਜਿੱਤੇ ਆ, ਅਸੀਂ ਨਹੀਂ ਜਿੱਤੇ, ਇਹ ਪ੍ਰਮਾਤਮਾ ਦੀ ਕਿਰਪਾ ਹੋਈ ਆ ਤੇ ਅਸੀਂ ਜਿੱਤੇ ਆ। ਬਾਕੀ ਵੇਖੋ, ਅਸੀਂ ਹੈਗੇ ਰੱਬ ਨੂੰ ਮੰਨਣ ਵਾਲੇ ਇਨਸਾਨ, ਉਹਦੇ ਅਗਾੜੀ ਹੱਥ ਜੋੜੀਦੇ ਆ। ਠੀਕ ਹੈ, ਲੋਕਾਂ ਦੀ ਸੇਵਾ ਕਰੋ, ਤੁਹਾਨੂੰ ਉਹਦਾ ਫਲ ਮਿਲੂਗਾ।
ਕੀ ਕੀ ਯੋਜਨਾਵਾਂ ਬਣਾਈਆਂ ਗਈਆਂ?
ਸਰ, ਸਾਡੇ ਪਿੰਡ ਦਾ ਲਗਭਗ ਅਸੀਂ ਸੀਵਰੇਜ ਜਿਹੜਾ ਆ, ਮੈਂ ਆਪਣੇ ਸਰਪੰਚੀ ਦੇ ਦੋ ਮਹੀਨੇ ਦੇ ਅੰਦਰ ਅੰਦਰ ਪਵਾ ਦਿੱਤਾ ਸੀਗਾ। ਦੋ ਮਹੀਨੇ ਦੇ ਅੰਦਰ ਅੰਦਰ ਸੀਵਰੇਜ ਕੰਪਲੀਟ ਕਰਕੇ ਹੁਣ ਅਸੀਂ ਗਲੀਆਂ ਜਿਹੜੀਆਂ ਸਾਡੀਆਂ ਰਹਿ ਗਈਆਂ ਸੀ, ਕੁਝ ਇੰਟਰਲੌਕ ਕਰ ਰਹੇ ਹਾਂ ਜੀ, ਉਹਨਾਂ ਦਾ ਲਾ ਰਹੇ ਹਾਂ। ਕੁਛ ਇੱਕ ਅੰਦਰ ਬਾਹਰ ਸੀਵਰੇਜ ਪੈਣ ਵਾਲਾ ਰਹਿ ਗਿਆ ਵਾ, ਅਸੀਂ ਉਹ ਵੀ ਰਿਕੁਐਸਟ ਕਰਾਂਗੇ ਸਰਕਾਰ ਨੂੰ। ਔਰ ਸਾਡੇ ਪਿੰਡ ਲਗਭਗ ਇੱਕ ਸਟੇਡੀਅਮ ਦਾ ਪ੍ਰੋਜੈਕਟ ਆ ਰਿਹਾ ਵਾ ਜੀ ਪਿੰਡ ਦਾ, ਉਹ ਉਨੱਤੀ ਲੱਖ ਰੁਪਏ ਦਾ ਹਾਈਟੈਕ ਸਟੇਡੀਅਮ ਬਣ ਜਾ ਰਿਹਾ ਵਾ। ਔਰ ਮੈਂ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇੱਕ ਛੋਟੇ ਜਿਹੇ ਪਿੰਡ ਨੂੰ ਐਡਾ ਵੱਡਾ ਪ੍ਰੋਜੈਕਟ ਦਿੱਤਾ ਆ। ਤੁਸੀਂ ਦੇਖੋ ਵੀ ਚਾਰ ਸੌ ਵੋਟ ਵਾਲੇ ਪਿੰਡ ਨੂੰ ਐਡਾ ਵੱਡਾ ਸਟੇਡੀਅਮ ਦੇ ਦੇਣਾ, ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੈਗੀ, ਨਹੀਂ ਤਾਂ ਲੀਡਰ ਧਿਆਨ ਹੀ ਨਹੀਂ ਕਰਦੇ।
ਹੁਣ ਮੈਜੋਰਟੀ ਆ ਗਈ ਹੈ ਬਲਾਕ ਗੁਰਦਾਸਪੁਰ ਵਿੱਚ, ਪੰਦਰਾਂ ਮੈਂਬਰ ਅੱਗੇ ਚੁਣੇ ਗਏ ਹੈ, ਇੱਕ ਹੋਰ ਆ ਗਿਆ ਸੋਲਾਂ, ਔਰ ਬਾਕੀ ਹੋਰ ਵੀ ਆਉਣ ਦੀ ਉਮੀਦ ਹੈ। ਲੱਗਦਾ ਕਿ ਚੇਅਰਮੈਨ ਵੀ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਦਾ aam admi party ਦਾ ਹੀ ਬਣੇਗਾ।
ਸਰ ਬਿਲਕੁਲ ਆਏਗੀ ਸਰ, ਕਿਉਂ ਨਹੀਂ ਆਏਗੀ?
ਲੱਗਦਾ ਕਿ ਵਿਕਾਸ 'ਚ ਤੇਜ਼ੀ ਆਏਗੀ?
ਫੁੱਲ ਫਲੈਜਡ ਜਦੋਂ ਹੋ ਜਾਂਦਾ ਸਾਰਾ ਕੁਝ ਹੀ ਤੇ ਤੁਹਾਨੂੰ ਪਤਾ ਹੀ ਹੈ, ਫਿਰ ਇਹ ਸਾਰੀਆਂ ਚੀਜ਼ਾਂ ਪੁੱਛਣ ਦੀ ਤੇ ਗੱਲ ਹੀ ਕੋਈ ਨਹੀਂ ਰਹਿ ਜਾਂਦੀ।
ਸੋ ਗੁਰਦਾਸਪੁਰ ਤੋਂ ਦੇ ਭੁੰਬਲੀ ਤੋਂ ਸਾਡੇ ਨਾਲ ਸਾਡੇ ਸਹਿਯੋਗੀ ਰੋਹਿਤ ਜੁੜੇ ਨੇ। ਰੋਹਿਤ, ਇਸ ਟਾਈਮ ਕਿੱਦਾਂ ਦਾ ਮਾਹੌਲ ਹੈ ਉੱਥੇ, ਕਾਊਂਟਿੰਗ ਚੱਲ ਰਹੀ ਹੈ, ਕਿੱਥੇ ਕਿੱਥੇ ਜਿਹੜੇ ਉਮੀਦਵਾਰ ਨੇ ਜੇਤੂ ਹੋ ਗਏ ਨੇ?
ਬਿਲਕੁਲ ਨਵੀਨ, ਕਾਊਂਟਿੰਗ ਚੱਲ ਰਹੀ ਹੈ। ਸਵੇਰੇ ਅੱਠ ਵਜੇ ਤੋਂ ਕਾਊਂਟਿੰਗ ਸ਼ੁਰੂ ਹੋ ਗਈ ਸੀ ਔਰ ਗੁਰਦਾਸਪੁਰ ਦੇ ਟੋਟਲ ਇੱਕੀ ਜ਼ੋਨ ਸੀ, ਜਿਨ੍ਹਾਂ ਵਿੱਚੋਂ ਪੰਦਰਾਂ ਜਿਹੜੇ ਸਰਬਸੰਮਤੀ ਨਾਲ ਚੁਣੇ ਗਏ ਆ, ਕਿਉਂਕਿ ਉਹਨਾਂ ਦੇ ਮੁਕਾਬਲੇ ਵਿੱਚ ਕੋਈ ਉਮੀਦਵਾਰ ਨਹੀਂ ਸੀ ਹੋਰ। ਤੇ ਛੇ ਮੈਂਬਰਾਂ ਦੀ ਚੋਣ ਹੋ ਰਹੀ ਸੀ, ਜਦਕਿ ਤਿੰਨ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਵੀ ਕਾਊਂਟਿੰਗ ਹੋ ਰਹੀ ਹੈ, ਚੋਣਾਂ ਦੀ ਗਿਣਤੀ ਹੋ ਰਹੀ ਹੈ ਵੋਟਾਂ ਦੀ, ਜਿਨ੍ਹਾਂ ਵਿੱਚੋਂ ਇੱਕ ਦਾ ਅਨਾਉਂਸ ਕਰ ਦਿੱਤਾ ਗਿਆ। ਹਰਜਿੰਦਰ ਕੌਰ ਜਿਹੜੇ ਭੁੰਬਲੀ ਤੋਂ ਹੈ, ਉਹ ਜਿੱਤ ਚੁੱਕੇ ਨੇ ਦੋ ਸੌ ਵੋਟਾਂ ਤੇ। ਜੀ
ਹੂੰ ਜੀ, ਇਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਪ੍ਰੀਸ਼ਦ ਚੇਅਰਮੈਨ ਦੇ ਲਈ ਵੀ, ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ ਵੀ ਆਪ ਦਾ ਬਣਨ ਦਾ ਦਾਅਵਾ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਇਹ ਦਾਅਵਾ ਕਿਉਂ ਕੀਤਾ ਜਾ ਰਿਹਾ? ਕਿਉਂਕਿ aam admi party ਨੂੰ ਉੱਥੇ ਹੁੰਗਾਰਾ ਚੰਗਾ ਮਿਲ ਰਿਹਾ।
ਬਿਲਕੁਲ ਨਵੀਨ, aam admi party ਸਭ ਤੋਂ ਅੱਗੇ ਜਾ ਰਹੀ ਹੈ, ਜਦਕਿ ਦੂਜੇ ਨੰਬਰ ਤੇ ਮੁਕਾਬਲੇ ਵਿੱਚ congress ਨਜ਼ਰ ਆ ਰਹੀ ਹੈ, ਤੀਜੇ ਨੰਬਰ ਤੇ ਅਕਾਲੀ ਚੱਲ ਰਹੀ ਹੈ ਜੇ ਓਵਰਆਲ ਗੱਲ ਕੀਤੀ ਜਾਏ। ਤੇ ਚੇਅਰਮੈਨ ਜਿਹੜੇ ਪਾਰਟੀ ਦੇ ਉਮੀਦਵਾਰ ਜ਼ਿਆਦਾ ਚੁਣੇ ਜਾਣਗੇ, ਜਿਹੜੇ ਮੈਂਬਰ ਜ਼ਿਆਦਾ ਹੋਣਗੇ ਬਲਾਕ ਸੰਮਤੀਆਂ ਦੇ ਜਾਂ ਜ਼ਿਲ੍ਹਾ ਪਰਿਸ਼ਦ ਦੇ, ਉਹਨਾਂ ਦਾ ਹੀ ਚੇਅਰਮੈਨ ਚੁਣਿਆ ਜਾਂਦਾ, ਕਿਉਂਕਿ ਵੋਟਾਂ ਉਹ ਆਪਣੇ ਉਮੀਦਵਾਰ ਨੂੰ ਹੀ ਪਾਉਂਦੇ ਆ। ਤੇ ਉਮੀਦ ਹੈ ਕਿ aam admi party ਦਾ ਹੀ ਚੇਅਰਮੈਨ ਹੋਏਗਾ ਤੇ ਪਿੰਡਾਂ ਦੇ ਵਿਕਾਸ ਵਿੱਚ ਤੇਜ਼ੀ ਆਏਗੀ। ਜੀ
ਅੱਛਾ, congress ਦਾ ਪ੍ਰਦਰਸ਼ਨ ਉੱਥੇ ਕਿੱਦਾਂ ਦਾ? ਕਿਉਂਕਿ congress ਪਾਰਟੀ ਵੱਲੋਂ ਔਰ ਅਕਾਲੀ ਦਲ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਵੋਟਾਂ ਦੇ ਵਿੱਚ ਧਾਂਦਲੀ ਹੋ ਰਹੀ ਹੈ, ਵੋਟਾਂ ਸਾਡੇ ਲੋਕਾਂ ਨੂੰ ਮਤਲਬ ਧੱਕਾ ਹੋ ਰਿਹਾ ਸਾਡੇ ਲੋਕਾਂ ਨਾਲ। ਇੱਥੇ ਤੁਹਾਡੇ ਗੁਰਦਾਸਪੁਰ ਦੇ ਵਿੱਚ ਕਿੱਦਾਂ ਦਾ ਮਾਹੌਲ ਰਿਹਾ ਹੈ ਵੋਟਾਂ ਦੇ ਵਿੱਚ ਵਿਰੋਧੀ ਧਿਰਾਂ ਦਾ?
ਜੀ ਨਵੀਨ, ਵਿਰੋਧੀ ਹਰ ਵਾਰੀ ਜਿਸ ਵੇਲੇ ਕੋਈ ਵੀ ਸਰਕਾਰ ਹੁੰਦੀ ਹੈ ਐਲੀਗੇਸ਼ਨ ਤੇ ਲੱਗਦਾ ਹੀ ਹੈ। ਇਸ ਵਾਰ ਵੀ ਲੱਗੇ ਐਲੀਗੇਸ਼ਨ ਇੱਕ ਦੋ ਜਗ੍ਹਾ ਤੇ ਹਲਕੀ ਲੜਾਈ ਵੀ ਹੋਈ ਹੈ, ਦੇਖਣ ਨੂੰ ਮਿਲੀ ਹੈ ਔਰ congress ਵੱਲੋਂ ਐਲੀਗੇਸ਼ਨ ਲਗਾਇਆ ਗਿਆ ਸੀ ਕਿ ਇੱਥੇ ਧਾਂਦਲੀ ਕੀਤੀ ਜਾ ਰਹੀ ਹੈ ਜ਼ਿਲ੍ਹਾ ਪਰਿਸ਼ਦ ਦੇ ਚੋਣਾਂ 'ਚ, ਬਲਾਕ ਸੰਮਤੀ ਦੇ ਚੋਣਾਂ 'ਚ, ਪਰ ਜਿੱਦਾਂ ਦਾ ਪ੍ਰਦਰਸ਼ਨ congress ਦਾ ਦੂਜੇ ਨੰਬਰ ਤੇ ਚੱਲ ਰਹੀ ਹੈ। ਭੁੰਬਲੀ ਦੀ ਗੱਲ ਕਰੀਏ ਤਾਂ ਤਲਵੰਡੀ ਬਥੂਨਗੜ੍ਹ ਦੀ ਕਾਊਂਟਿੰਗ ਸਾਹਮਣੇ ਆਈ ਹੈ, ਜਿਹਦੀ ਡਿਟੇਲ ਇੱਕ ਸੌ ਪੰਤਾਲੀ ਵੋਟਾਂ ਜਿਹੜੀਆਂ aam admi party ਨੂੰ ਪਈ ਹੈ, ਜਦਕਿ ਇੱਕ ਸੌ ਅਠਾਈ ਵੋਟਾਂ congress ਨੂੰ ਪਈਆਂ। ਧਾਂਦਲੀ ਵਾਲੀ ਕੋਈ ਗੱਲ ਨਜ਼ਰ ਨਹੀਂ ਆ ਰਹੀ, ਕਿਉਂਕਿ ਜੇ ਧਾਂਦਲੀ ਹੋਈ ਹੁੰਦੀ ਤੇ ਇੰਨੀ ਵੋਟ congress ਨਹੀਂ ਲੈ ਜਾ ਸਕਦੀ। ਜੀ
ਅੱਛਾ, ਅਕਾਲੀ ਦਲ ਦਾ ਪ੍ਰਦਰਸ਼ਨ ਕਿੱਦਾਂ ਦਾ? ਕਿਉਂਕਿ ਅਕਾਲੀ ਦਲ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਦੇ ਵਿੱਚ ਅਕਾਲੀ ਦਲ ਨੂੰ ਮੰਨਿਆ ਜਾਂਦਾ ਕਿ ਅਕਾਲੀ ਦਲ ਪਿੰਡਾਂ ਤੋਂ ਬਣਦੀ ਸਰਕਾਰ ਹੈ, ਤੇ ਅਕਾਲੀ ਦਲ ਦਾ ਕਿੱਦਾਂ ਦਾ ਰੋਲ ਰਿਹਾ ਹੈ ਗੁਰਦਾਸਪੁਰ ਇਲਾਕੇ ਦੇ ਵਿੱਚ?
ਨਵੀਨ, ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਇੱਕ ਸ਼ਹਿਰੀ ਇਲਾਕਾ ਹੈ। ਅਕਾਲੀ ਦਲ ਦਾ ਜਿਹੜਾ ਹੋਲਡ ਹੈ ਉਹ ਪੇਂਡੂ ਇਲਾਕੇ 'ਚ ਜ਼ਿਆਦਾ ਦੇਖਿਆ ਜਾਂਦਾ। ਸਿੱਖ ਜਥੇਬੰਦੀਆਂ ਜਾਂ ਸਿੱਖ ਜਿਹੜੇ ਮੈਂਬਰ ਹੀ ਅਕਾਲੀ ਦਲ ਨਾਲ ਜ਼ਿਆਦਾਤਰ ਜੁੜੇ ਹੈ। ਹਿੰਦੂ ਵੋਟਰ ਦਾ ਰੁਝਾਨ ਅਕਾਲੀ ਦਲ ਵੱਲ ਬਹੁਤ ਘੱਟ ਹੈ। ਬਲਾਕ ਗੁਰਦਾਸਪੁਰ ਦੀ ਕਰੀਏ ਤਾਂ ਇਹ ਸ਼ਹਿਰੀ ਇਲਾਕਾ ਪੈਂਦਾ ਹੈ। ਅਕਾਲੀ ਦਲ ਦਾ ਇੱਥੇ ਹੋਲਡ ਤੇ ਹੈ, ਲੇਕਿਨ ਤੀਜੇ ਨੰਬਰ ਤੇ ਚੱਲ ਰਹੀ ਹੈ, ਕਾਫੀ ਘੱਟ ਵੋਟਾਂ। ਜੇ ਪਰਸੈਂਟੇਜ ਦੇ ਹਿਸਾਬ ਨਾਲ ਦੇਖੀਏ ਤੇ ਸੱਤ ਪਰਸੈਂਟ ਵੋਟ ਅਕਾਲੀ ਦਲ ਨੂੰ ਪੈ ਰਹੀ ਹੈ। ਜੀ।
ਜੀ ਜੀ ਤਮਾਮ ਜਾਣਕਾਰੀ ਲਈ ਧੰਨਵਾਦ। ਸੋ ਅਸੀਂ ਸਾਡੇ ਸਹਿਯੋਗੀ ਰੋਹਿਤ ਸਾਡੇ ਨਾਲ ਜੁੜੇ ਸੀਗੇ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਕਿਸ ਤਰੀਕੇ ਦਾ ਉੱਥੇ ਮਾਹੌਲ ਇਸ ਟਾਈਮ ਚੱਲ ਰਿਹਾ, ਕਿਉਂਕਿ ਘਰਾਚੋਂ ਤੋਂ aam admi party ਦੇ ਉਮੀਦਵਾਰ ਰਜਿੰਦਰ ਜਿਹੜੇ ਸੀਗੇ ਉਹ ਜਿੱਤ ਚੁੱਕੇ ਨੇ ਔਰ ਉਸ ਤੋਂ ਬਾਅਦ ਅਕਾਲੀ ਦਲ ਦਾ ਜਿਹੜਾ ਮਾਹੌਲ ਹੈ ਉਹ ਥੋੜਾ ਜਿਹਾ ਉਸ ਤਰੀਕੇ ਦਾ ਨਹੀਂ ਦੇਖਿਆ ਜਾ ਰਿਹਾ, ਕਿਉਂਕਿ ਅਕਾਲੀ ਦਲ ਦੇ ਵੱਲੋਂ ਉਮੀਦ ਜ਼ਰੂਰ ਜਤਾਈ ਜਾ ਰਹੀ ਸੀ ਕਿ ਅਕਾਲੀ ਦਲ ਇਸ ਵਾਰ ਚੰਗਾ ਪ੍ਰਦਰਸ਼ਨ ਕਰੇਗਾ, ਪਰ ਦੂਸਰੇ ਨੰਬਰ ਤੇ ਕਈ ਇਲਾਕਿਆਂ ਦੇ ਵਿੱਚ ਅਜੇ ਵੀ congress ਪਾਰਟੀ ਨਜ਼ਰ ਆ ਰਹੀ ਹੈ ਔਰ ਪਹਿਲੇ ਨੰਬਰ ਤੇ aam admi party ਦੇ ਉਮੀਦਵਾਰ ਜਿਹੜੇ ਨਜ਼ਰ ਆ ਰਹੇ ਨੇ। ਘਰਾਚੋਂ ਤੋਂ aam admi party ਦੇ ਉਮੀਦਵਾਰ ਰਜਿੰਦਰ ਸਿੰਘ ਰਾਜੀ ਜੇਤੂ ਜਿੱਤ ਦਰਜ ਕਰਨ ਦੇ ਵਿੱਚ ਉਹਨਾਂ ਨੂੰ ਕਾਮਯਾਬੀ ਮਿਲੀ ਹੈ ਅਤੇ ਕਪਿਆਲ ਤੋਂ ਆਜ਼ਾਦ ਉਮੀਦਵਾਰ ਸੁਖਜਿੰਦਰ ਸਿੰਘ ਕਾਲੀ ਨੇ ਬਲਾਕ ਸੰਮਤੀ ਦੇ ਵਿੱਚ ਵੋਟਾਂ ਹਾਸਲ ਕੀਤੀਆਂ ਨੇ। ਨਾਰਾਇਣਗੜ੍ਹ ਤੋਂ aam admi party ਦੀ ਉਮੀਦਵਾਰ ਕੁਲਦੀਪ ਕੌਰ ਜੇਤੂ ਰੁਝਾਨ ਵੱਲ ਵਧ ਰਹੇ ਨੇ ਔਰ ਚੋਣੀ ਰੁਝਾਨ ਦੀ ਜੇਕਰ ਗੱਲ ਕਰੀਏ ਤੇ ਸਾਰੇ ਨਤੀਜੇ ਅਗਲੇ ਕੁਝ ਸਮਿਆਂ ਦੇ ਵਿੱਚ ਸਾਹਮਣੇ ਆ ਜਾਣਗੇ, ਪਰ ਅਜੇ ਤੱਕ ਵੋਟਾਂ ਦੀ ਜਿਹੜੀ ਗਿਣਤੀ ਹੈ ਉੱਥੇ ਚੱਲ ਰਹੀ ਹੈ।
ਮਨਿੰਦਰ ਸਿੰਘ ਕਪਿਆਲ।
ਮਨਿੰਦਰ ਜੀ, ਤੁਹਾਡੇ ਪਿੰਡ ਦੀ ਆਜ਼ਾਦ ਉਮੀਦਵਾਰ ਜਿੱਤੇ, ਕੀ ਕਹਿਣਾ?
ਆਜ਼ਾਦ ਉਮੀਦਵਾਰ ਜਿਹੜਾ ਅਸੀਂ ਕੈਂਡੀਡੇਟ ਖੜਾ ਕੀਤਾ ਸੀ, ਬੜਾ ਹੋਣਹਾਰ ਨੌਜਵਾਨ ਆ ਸੁਖਜਿੰਦਰ ਸਿੰਘ ਕਾਲੀ, ਉਹਨੇ aam admi party ਦੇ ਜਿਹੜਾ ਕੈਂਡੀਡੇਟ ਸੀ ਉਹਨੂੰ ਡੇਢ ਸੌ ਵੋਟ ਦੇ ਉੱਤੇ ਹਰਾ ਕੇ ਇੱਕ ਵੱਡੀ ਮਾਤ ਜਿਹੜੀ ਦਿੱਤੀ ਆ, ਆਜ਼ਾਦ ਉਮੀਦਵਾਰ ਜਿੱਤ ਕੇ ਆਇਆ। ਇਹਦੇ ਇੱਥੋਂ ਸਾਬਤ ਹੁੰਦਾ ਵੀ ਲੋਕਾਂ ਨੇ ਜਿਹੜਾ ਮਨ ਬਣਾ ਲਿਆ, ਜਿਹੜੇ aam admi party ਦੇ ਚੁਟਕਲੇ ਤੇ ਲਾਰੇ ਤੇ ਉਹ ਲੋਕਾਂ ਨੂੰ ਸਮਝ ਆ ਗਏ। ਜਿਹੜੇ ਸਾਡੇ ਭਰਾ ਨੇ ਉਹਨਾਂ ਨੂੰ ਗੁੰਮਰਾਹ ਕੀਤਾ ਜਾਂਦਾ, ਸਾਡੀਆਂ ਭੈਣਾਂ ਨੂੰ ਗੁੰਮਰਾਹ, ਝੂਠ ਬੋਲ ਕੇ ਉਹਨਾਂ ਦੀਆਂ ਵੋਟਾਂ ਬਟੋਰੀਆਂ ਦੀਆਂ। ਅੱਜ ਲੋਕਾਂ ਨੂੰ ਸਮਝ ਆ ਗਈ ਵੀ ਇਹ ਝੂਠ ਦੀ ਸਰਕਾਰ ਆ, ਚੁਟਕਲਿਆਂ ਦੀ ਸਰਕਾਰ ਆ। ਇਹਨਾਂ ਨੂੰ ਅਸੀਂ ਰੋਜ਼ ਟਿਕਣ ਨਹੀਂ ਦੇਣਾ। ਇਹਨਾਂ ਨੂੰ ਜਿਹੜਾ ਸ਼ੀਸ਼ਾ ਅੱਜ ਬਲਾਕ ਸੰਮਤੀ ਦੀਆਂ ਚੋਣਾਂ 'ਚ ਦਿਖਾਇਆ, ਦੋ ਹਜ਼ਾਰ ਸਤਾਈ 'ਚ ਜਿਹੜੀ ਇਲੈਕਸ਼ਨ ਆ ਰਹੀ ਆ ਉਹ 'ਚ ਪੰਜਾਬ ਦੇ ਵਿੱਚ ਵੱਡਾ ਬਦਲਾਅ ਹੋਊ। ਲੋਕ ਇਹਨਾਂ ਨੂੰ ਸਮਝ ਚੁੱਕੇ ਨੇ, ਜਾਣ ਚੁੱਕੇ ਨੇ।
ਹੁਣ ਤੱਕ ਤਿੰਨ ਉਮੀਦਵਾਰਾਂ ਦੇ ਨਤੀਜੇ ਨੇ, ਦੋ ਆਮ ਆਦਮੀ, ਇੱਕ ਆਜ਼ਾਦ, ਕਿਵੇਂ ਦੇਖਦੇ ਹੋ?
ਬਿਲਕੁਲ, ਆਉਣ ਵਾਲੇ ਨਤੀਜੇ ਵੀ ਜਿਹੜੇ ਤੁਹਾਨੂੰ ਸਾਹਮਣੇ ਆ ਰਹੇ ਨੇ, ਕਾਊਂਟਿੰਗ ਚੱਲ ਰਹੀ ਆ, ਮੈਂ ਅੰਦਰੋਂ ਆਇਆ, ਉਹ ਵੀ ਤੁਹਾਨੂੰ ਪਤਾ ਲੱਗ ਜਾਊਗਾ ਵੀ aam admi party ਦਾ ਇੱਥੇ ਬਣਦਾ ਕੀ ਆ। ਇਹਨਾਂ ਨੂੰ ਜਿਹੜਾ ਸ਼ੀਸ਼ਾ ਉਹ ਕਲੀਅਰ ਹੋ ਜਾਊਗਾ। ਇਹ ਲੋਕ ਲੋਕਾਂ ਦੇ ਮਨਾਂ ਤੋਂ ਉਤਰ ਚੁੱਕੇ ਨੇ। ਜਿਹੜੀ ਝੂਠ ਦੀ ਰਾਜਨੀਤੀ ਆ ਉਹ ਲੋਕਾਂ ਨੇ ਅੱਜ।
ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕੁੱਲ ਛੇ ਸਥਾਨਾਂ ਤੇ ਕਾਊਂਟਿੰਗ ਜਾਰੀ ਹੈ। ਦੱਸ ਦਈਏ ਕਿ ਫਿਰੋਜ਼ਪੁਰ ਦੇ ਕਲੱਖੂ ਖੁਰਦ ਬਲਾਕ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਸੀਟ ਦੇ ਲਈ ਗੁਰਪ੍ਰੀਤ ਸੇਖੋਂ ਦੀ ਪਤਨੀ ਆਜ਼ਾਦ ਉਮੀਦਵਾਰ ਕੁਲਜੀਤ ਕੌਰ ਸੇਖੋਂ ਅੱਗੇ ਚੱਲ ਰਹੇ ਨੇ। ਵੱਖ-ਵੱਖ ਸੀਟਾਂ ਤੋਂ ਆ ਰਹੇ ਰੁਝਾਨਾਂ ਦੇ ਅਨੁਸਾਰ ਨਤੀਜੇ ਹੌਲੀ-ਹੌਲੀ ਸਾਹਮਣੇ ਆ ਰਹੇ ਨੇ, ਪਰ ਅੰਤਿਮ ਨਤੀਜੇ ਆਉਣ ਤੋਂ ਕੁਝ ਸਮਾਂ ਅਜੇ ਬਾਕੀ ਹੈ। ਪਰ ਉਸ ਤੋਂ ਪਹਿਲਾਂ ਹੀ ਮਾਹੌਲ ਜਿਹੜਾ ਉਹ ਫਿਰੋਜ਼ਪੁਰ ਦੇ ਇਹਨਾਂ ਇਲਾਕਿਆਂ ਦੇ ਵਿੱਚ ਠੀਕ ਨਜ਼ਰ ਆ ਰਿਹਾ, ਪਰ ਅਜੇ ਤੱਕ ਉਮੀਦ ਕੀਤੀ ਜਾ ਰਹੀ ਹੈ ਕਿ ਜਦੋਂ ਤੱਕ ਫਾਈਨਲ ਰੁਝਾਨ ਨਹੀਂ ਆਉਂਦੇ, ਉਦੋਂ ਤੱਕ ਉਮੀਦਵਾਰ ਪੋਲਿੰਗ ਸਟੇਸ਼ਨਾਂ ਦੇ ਬਾਹਰ ਡਟੇ ਹੋਏ ਨੇ।
ਮਾਹੌਲ ਹੈਗਾ
ਮਾਹੌਲ ਬਹੁਤ ਵਧੀਆ ਹੈ, ਕੂਲ ਹੈ ਬੜਾ, ਕਿਉਂਕਿ ਹਜੇ ਫਿਰੋਜ਼ਸ਼ਾਹ ਦੀ ਕਾਊਂਟਿੰਗ ਸਟਾਰਟ ਹੋਈ ਹੈ, ਤਾਂ ਵੇਟ ਕਰ ਰਹੇ ਹਾਂ, ਸਾਡੀ ਕਾਊਂਟਿੰਗ ਸਟਾਰਟ ਹੋਊਗੀ, ਵਧੀਆ ਰਹੂਗਾ। ਗੁੱਡ।
ਤੇ ਅ, ਅ, ਅੰਦਰ ਸ਼ੁਰੂ ਹੋ ਚੁੱਕੇ ਹੋਏ ਆ ਸਾਰੇ ਪਾਸੇ ਕੰਮ।
ਹਾਂਜੀ, ਫਿਰੋਜ਼ਸ਼ਾਹ ਦੀ ਗਿਣਤੀ ਸ਼ੁਰੂ ਹੋਈ ਹੈ, ਹਜੇ ਤਾਂ ਅੰਦਰ ਲੱਗੇ ਹੋਏ ਆ, ਥੋੜੀ ਦੇਰ ਤੱਕ ਪਤਾ ਲੱਗੂਗਾ ਅਸਲ 'ਚ ਸਹੀ ਸਥਿਤੀ ਕੀ ਹੈ। ਤਾਂ ਵਧੀਆ ਪ੍ਰਬੰਧ ਹੈ ਪ੍ਰਸ਼ਾਸਨ ਦੁਆਰਾ, ਸਹੀ ਹੈ।
ਕੀ ਲੱਗਦਾ ਹੈ ਕਿ ਹੱਕ ਦੇ ਵਿੱਚ ਰਹੇਗਾ ਕਿ?
ਬਿਲਕੁਲ, ਜਿਸ ਹਿਸਾਬ ਨਾਲ ਲੋਕਾਂ ਦਾ ਪਿਆਰ ਮਿਲ ਰਿਹਾ ਸੀਗਾ, ਵੋਟਰਾਂ ਨੇ ਪਿਆਰ ਦਿੱਤਾ ਹੈ, ਹਲਕੇ ਦੇ ਵਿੱਚ ਅਸੀਂ ਮਿਹਨਤ ਕੀਤੀ ਹੈ, ਮੇਰੀ ਪੂਰੀ ਟੀਮ ਨੇ, ਜਿੰਨੇ ਵੀ ਮੇਰੇ ਵੀਰ ਸੀਗੇ ਔਰ ਜਿੰਨੀ aam admi party ਦੀ ਸਾਡੀ ਵਰਕਰ ਸੀਗੇ, ਸਾਡੇ ਵਲੰਟੀਅਰ ਸਾਹਿਬਾਨ ਸੀ, ਸਾਰਿਆਂ ਨੇ ਬੜੀ ਜ਼ਿੰਮੇਵਾਰੀ ਨਾਲ ਆਪਦੇ ਮਤਲਬ ਜਿਹੜੇ ਵੀ ਉਹਨਾਂ ਨੂੰ ਜਿੱਥੇ ਜਿੱਥੇ ਵੀ ਉਹਨਾਂ ਨੂੰ ਲਗਾਇਆ ਗਿਆ ਸੀਗਾ, ਤਨਦੇਹੀ ਨਾਲ ਉਹਨਾਂ ਨੇ ਆਪਦੀ ਜਿਹੜੀ ਜੌਬ ਹੈ ਬਿਲਕੁਲ ਵਧੀਆ ਤਰੀਕੇ ਨਾਲ ਕੀਤੀ ਹੈ। ਤਾਂ ਉਹਦੇ ਤੋਂ ਲੱਗਦਾ ਕਿ ਅਸੀਂ ਜ਼ਰੂਰ ਜਿੱਤਾਂਗੇ।
Thank.
Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦਿੱਲੀ ਦੇ ਵਿੱਚ ਵੱਧ ਰਹੇ ਹਵਾ ਪ੍ਰਦੂਸ਼ਣ ਦੇ ਲਈ ਰਾਜਧਾਨੀ ਦੇ ਵਿੱਚ ਕਾਬਜ਼ ਭਾਜਪਾ ਸਰਕਾਰ ਦੀ ਘੇਰਾਬੰਦੀ ਕੀਤੀ ਹੈ। ਉਹਨਾਂ ਚੰਡੀਗੜ੍ਹ ਸਥਿਤ ਆਪਣੀ ਰਿਹਾਇਸ਼ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਦਿੱਲੀ ਸਰਕਾਰ ਦੇ ਵੱਲੋਂ ਰਾਜਧਾਨੀ ਦੇ ਵਿੱਚ ਪ੍ਰਦੂਸ਼ਣ ਦੇ ਲਈ ਹਰ ਵਾਰ ਪੰਜਾਬ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ ਹੈ। ਹੁਣ ਪੰਜਾਬ ਦੇ ਵਿੱਚ ਹਵਾ ਦੀ ਗੁਣਵੱਤਾ ਦਾ ਪੱਧਰ ਯਾਨੀ ਕਿ A Q I ਸੱਤਰ ਤੋਂ ਇੱਕ ਸੌ ਦਸ ਦੇ ਵਿਚਕਾਰ ਹੈ। ਦੂਜੇ ਪਾਸੇ ਦਿੱਲੀ ਹੱਲੇ ਵੀ ਹਵਾ ਦੀ ਗੁਣਵੱਤਾ ਦਾ ਪੱਧਰ ਚਾਰ ਸੌ ਪੰਜਾਹ ਤੋਂ ਪੰਜ ਸੌ ਦੇ ਵਿਚਕਾਰ ਹੈ। ਉਹਨਾਂ ਕਿਹਾ ਕਿ ਭਾਜਪਾ ਨੂੰ ਦਿੱਲੀ ਦੇ ਵਿੱਚ ਵਧਦੇ ਪ੍ਰਦੂਸ਼ਣ ਦਾ ਕਾਰਨ ਦੱਸਣਾ ਚਾਹੀਦਾ ਹੈ, ਕਿਉਂਕਿ ਇਸ ਪਾਰਟੀ ਦੇ ਵੱਲੋਂ ਹਮੇਸ਼ਾ ਕਿਹਾ ਜਾਂਦਾ ਹੈ ਕਿ ਪੰਜਾਬ ਦਾ ਧੂੰਆਂ ਦਿੱਲੀ ਜਾ ਰਿਹਾ ਹੈ। ਇਸ ਸਮੇਂ ਪੰਜਾਬ ਦਾ ਧੂੰਆਂ ਦਿੱਲੀ ਨਹੀਂ ਜਾ ਰਿਹਾ ਅਤੇ ਨਾ ਹੀ ਇੱਥੇ ਕੋਈ ਪਰਾਲੀ ਸਾੜੀ ਜਾ ਰਹੀ ਹੈ, ਪਰ ਇਸ ਦੇ ਬਾਵਜੂਦ ਦਿੱਲੀ ਦੇ ਵਿੱਚ ਹਵਾ ਪ੍ਰਦੂਸ਼ਣ ਬਹੁਤ ਜ਼ਿਆਦਾ ਹੈ। ਜੇਕਰ ਹਵਾ ਉੱਤਰ ਤੋਂ ਦੱਖਣ ਦੀ ਦਿਸ਼ਾ ਦੇ ਵੱਲ ਪੰਜਾਹ ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਚੱਲੇ ਤਾਂ ਧੂੰਆਂ ਦਿੱਲੀ ਤੱਕ ਜਾ ਸਕਦਾ ਹੈ, ਪਰ ਜ਼ਿਆਦਾਤਰ ਹਵਾ ਪੱਛਮ ਤੋਂ ਪੂਰਬ ਦਿਸ਼ਾ ਦੇ ਵੱਲ ਚੱਲਦੀ ਹੈ, ਜਿਸ ਦੇ ਲਈ ਪੰਜਾਬ ਦਾ ਧੂੰਆਂ ਕਦੇ ਵੀ ਦਿੱਲੀ ਨਹੀਂ ਪਹੁੰਚ ਸਕਦਾ। ਇਸ ਵਾਰ ਪੰਜਾਬ ਦੇ ਵਿੱਚ ਪਰਾਲੀ ਸਾੜਨ ਦੀਆਂ ਘਟਨਾਵਾਂ ਪਿਛਲੇ ਮੁਕਾਬਲੇ ਬਹੁਤ ਘਟੀਆਂ ਨੇ, ਜਿਸ ਦੇ ਲਈ ਦਿੱਲੀ ਦੇ ਵਿੱਚ ਪ੍ਰਦੂਸ਼ਣ ਲਈ ਪੰਜਾਬ ਬਿਲਕੁਲ ਵੀ ਜ਼ਿੰਮੇਵਾਰ ਨਹੀਂ ਹੈ।
ਡੀਜ਼ਲ ਦੇ ਜਾਂ ਕੋਈ ਕੰਸਟਰਕਸ਼ਨ ਦੇ ਕੰਮ ਨੇ, ਉਹਨਾਂ ਤੇ ਪਾਬੰਦੀ ਲਾਈ ਜਾ ਰਹੀ ਹੈ। ਤੇ ਸਾਡੇ ਪੰਜਾਬ ਦਾ A Q I, air quality index, ਇਸ ਵਕਤ ਸੱਤਰ ਤੋਂ ਲੈ ਕੇ ਇੱਕ ਸੌ ਵੀਹ, ਇੱਕ ਸੌ ਤੀਹ ਦੇ ਵਿੱਚ ਵਿੱਚ ਹੈ ਸਾਰੇ ਸ਼ਹਿਰਾਂ ਦਾ। ਤੇ ਦਿੱਲੀ ਦਾ ਇਸ ਵਕਤ A Q I ਜਿਹੜਾ ਹੈ ਉਹ ਸਾਢੇ ਚਾਰ ਸੌ ਤੋਂ ਪੰਜ ਸੌ ਦੇ ਵਿੱਚ ਹੈ। ਫਿਰ ਇਹਦਾ ਮਤਲਬ ਸਾਡਾ ਤਾਂ ਕੋਈ ਯੋਗਦਾਨ ਨਹੀਂ। ਇਹ ਗੱਲ ਪਹਿਲਾਂ ਵੀ ਐਨ ਜੀ ਟੀ ਦੇ ਇੱਕ ਰਿਟਾਇਰਡ ਮੈਂਬਰ ਸੀਗੇ ਜਿਹੜੇ ਜੱਜ ਸਾਹਿਬਾਨ ਸੀ, ਉਹਨਾਂ ਨੇ ਵੀ ਕਿਹਾ ਕਿ ਪੰਜਾਬ ਦਾ ਤਾਂ ਬਸ ਨਾਂ ਹੀ ਬਦਨਾਮ ਹੈ, ਯੋਗਦਾਨ ਕੋਈ ਨਹੀਂ। ਸੋ ਇਸ ਕਰਕੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕੇਂਦਰ ਸਰਕਾਰ ਨੂੰ ਕਿ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਨਾ ਕੀਤਾ ਜਾਵੇ। ਅਸੀਂ ਅੰਨਦਾਤੇ ਹਾਂ, ਅਸੀਂ ਦੇਸ਼ ਦਾ ਢਿੱਡ ਭਰਦੇ ਹਾਂ, ਪਰ ਸਾਨੂੰ ਬਾਅਦ ਚ ਤੁਸੀਂ ਇਸ ਤਰ੍ਹਾਂ ਦੇ ਇਲਜ਼ਾਮ ਲਾ ਕੇ ਬਦਨਾਮ ਕਰਦੇ ਹੋ, ਇਹ ਚੰਗੀ ਗੱਲ ਨਹੀਂ। ਰਾਜਨੀਤਿਕ ਤੌਰ ਤੇ ਬਹੁਤ ਸਾਰੇ ਹੋਰ ਮਸਲੇ ਜਾਂ ਹੋਰ ਮੁੱਦੇ ਹੈਗੇ ਨੇ ਜਿਹਦੇ 'ਚ ਮਤਭੇਦ ਹੋ ਸਕਦੇ ਨੇ, ਪਰ ਘੱਟੋ ਘੱਟ ਇਹਦੇ ਲਈ ਲੋਕਾਂ ਨੂੰ, ਖਾਸ ਤੌਰ ਤੇ ਅੰਨਦਾਤੇ ਨੂੰ ਬਦਨਾਮ ਨਾ ਕਰੋ। ਦਿੱਲੀ ਦਾ ਜਿਹੜਾ ਪੋਲੂਸ਼ਨ ਹੈ ਉਹਦੀ ਤੁਸੀਂ ਸੇਵਾ ਹੁਣ ਕਰੋ ਨਾ ਸੰਭਾਲ। ਫਿਰ ਪਹਿਲਾਂ ਤਾਂ ਇਲਜ਼ਾਮ ਲਾਉਂਦੇ ਰਹੇ ਪੰਜਾਬ ਤੇ, ਪੰਜਾਬ ਦਾ ਧੂੰਆਂ। ਈਵਨ ਇਸ ਵਾਰ ਤਾਂ ਹਜੇ ਅਸੀਂ, ਕਿਉਂਕਿ ਹੜ੍ਹਾਂ ਕਰਕੇ ਫਸਲਾਂ ਦੁਬਾਰਾ ਵੀ ਬੀਜਣੀਆਂ ਪੈ ਗਈਆਂ ਬਹੁਤ ਜਗ੍ਹਾ ਤੇ, ਹਜੇ ਸਾਡੀ ਝੋਨੇ ਦੀ ਕਟਾਈ ਸ਼ੁਰੂ ਵੀ ਨਹੀਂ ਹੋਈ ਸੀ, ਕਟਾਈ ਵੀ ਸ਼ੁਰੂ ਨਹੀਂ ਹੋਈ ਸੀ, ਉਦੋਂ ਪਹਿਲਾਂ ਹੀ ਇਲਜ਼ਾਮ ਲਾਉਣੇ ਸ਼ੁਰੂ ਕਰਤੇ ਸੀ ਦਿੱਲੀ ਦੇ ਮਿਨਿਸਟਰਾਂ ਨੇ ਕਿ ਜੀ ਪੰਜਾਬ ਦਾ ਧੂੰਆਂ ਆ ਗਿਆ, ਪੰਜਾਬ ਦਾ ਧੂੰਆਂ। ਅਸੀਂ ਕਿਹਾ ਜੀ ਹਜੇ ਤਾਂ ਅਸੀਂ ਮੰਡੀਆਂ 'ਚ ਵੀ ਲੈ ਕੇ ਨਹੀਂ ਗਏ ਝੋਨਾ, ਧੂੰਆਂ ਕਿੱਥੋਂ ਆ ਗਿਆ ਜੀ? ਸੋ ਇਸ ਕਰਕੇ ਉਹਨਾਂ ਨੇ ਸਿਰਫ ਅੱਖਾਂ ਬੰਦ ਕਰਕੇ ਇੱਕੋ ਹੀ ਗੱਲ ਕਹਿਣੀ ਹੁੰਦੀ ਹੈ ਕਿ ਇਹ ਗੱਲ ਪੰਜਾਬ ਤੇ ਸਿੱਟ ਦਿਓ, ਪੰਜਾਬ ਤੇ ਇਲਜ਼ਾਮ ਲਾ ਦਿਓ। ਇਹ ਚੰਗੀ ਗੱਲ ਨਹੀਂ ਹੈਗੀ। ਬਤੌਰ ਪੰਜਾਬ ਦਾ ਮੁੱਖ ਮੰਤਰੀ ਜ਼ਿੰਮੇਵਾਰੀ ਨਾਲ ਮੈਂ ਅੱਜ ਪੰਜਾਬ ਦੇ ਕਿਸਾਨਾਂ ਦੀ ਤਾਰੀਫ ਕਰ ਰਿਹਾ ਕਿ ਉਹਨਾਂ ਨੇ ਸੱਤਰ ਤੋਂ ਅੱਸੀ ਪਰਸੈਂਟ ਪਰਾਲੀ ਘੱਟ ਜਲਾਈ ਹੈ ਤੇ ਵਾਤਾਵਰਨ ਨੂੰ ਸੰਭਾਲਿਆ। ਮੈਂ ਤਾਂ ਇਹ ਵੀ ਕਹਿਣਾ ਕਿ ਜੇ ਅਸੀਂ ਪਰਾਲੀ ਨੂੰ ਅੱਗ ਲਾਵਾਂਗੇ, ਸਭ ਤੋਂ ਪਹਿਲਾਂ ਤਾਂ ਧੂੰਆਂ ਜਿਹੜਾ ਉਸ ਪਰਾਲੀ ਨੂੰ ਅੱਗ ਲਾਉਣ ਵਾਲੇ ਕਿਸਾਨ ਦੇ ਫੇਫੜਿਆਂ ਵਿੱਚ ਦੀ ਜਾਂ ਉਹਦੇ ਪਰਿਵਾਰ ਦੇ ਜਾਂ ਉਹਦੇ ਪਿੰਡ ਦੇ ਉੱਤੋਂ ਦੀ ਲੰਘਦਾ ਨਾ। ਸਭ ਤੋਂ ਪਹਿਲਾਂ ਤਾਂ ਉਸ ਉਹਨਾਂ ਆਪਦੇ ਪਰਿਵਾਰ ਦੇ ਮੈਂਬਰਾਂ ਜਾਂ ਆਪਦੇ ਪਿੰਡ ਦੇ ਜਾਂ ਆਪਦੇ ਸਾਰੇ ਪੰਜਾਬ ਦੇ ਨਾਗਰਿਕਾਂ ਦੇ ਫੇਫੜਿਆਂ ਵਿੱਚ ਦੀ ਲੰਘਦਾ ਨਾ। ਤੇ ਨਾਲੇ ਦਿੱਲੀ ਧੂੰਆਂ ਜਾਣ ਵਾਸਤੇ ਨਾਰਥ ਤੋਂ ਸਾਊਥ ਘੱਟੋ ਘੱਟ ਪੰਜਾਹ ਕਿਲੋਮੀਟਰ ਦੀ ਸਪੀਡ ਤੇ ਹਵਾਵਾਂ ਚੱਲਣੀਆਂ ਚਾਹੀਦੀਆਂ, ਤਾਂ ਕਿਤੇ ਜਾ ਕੇ ਦਸ ਪੰਦਰਾਂ ਦਿਨਾਂ 'ਚ ਦਿੱਲੀ ਜਿਹੜਾ ਉਹ ਧੂੰਆਂ ਪਹੁੰਚਦਾ, ਜਦ ਕਿ ਹਵਾ ਚੱਲਦੀ ਹੋਈ ਨਹੀਂ north to south, south rarest of rare.
Firozpur ਜ਼ਿਲ੍ਹੇ ਦੇ ਵਿੱਚ ਕੁੱਲ ਛੇ ਸਥਾਨਾਂ ਦੇ ਉੱਤੇ ਕਾਊਂਟਿੰਗ ਜਾਰੀ ਹੈ। ਤੁਹਾਨੂੰ ਦੱਸਿਆ ਸੀ ਕਿ ਕਿਸ ਤਰੀਕੇ ਦੇ ਨਾਲ ਉੱਥੇ ਕਾਊਂਟਿੰਗ ਚੱਲ ਰਹੀ ਹੈ ਔਰ ਗੁਰਪ੍ਰੀਤ ਸਿੰਘ ਸੇਖੋਂ ਦੀ ਪਤਨੀ ਉੱਥੇ ਆਜ਼ਾਦ ਉਮੀਦਵਾਰ ਯਾਨੀ ਕਿ ਕੁਲਜੀਤ ਕੌਰ ਸੇਖੋਂ ਅੱਗੇ ਚੱਲ ਰਹੇ ਨੇ। ਉਸ ਮੌਕੇ ਦੇ ਉੱਤੇ ਸਾਡੇ ਸਹਿਯੋਗੀ ਸਾਡੇ ਨਾਲ ਜੁੜੇ ਹੋਏ ਨੇ, ਕਮਲ ਦੇ ਨਾਲ ਗੱਲਬਾਤ ਕਰਾਂਗੇ। ਕਮਲ, ਫਿਰੋਜ਼ਪੁਰ ਦੇ ਵਿੱਚ ਇਸ ਟਾਈਮ VOTING ਕਿਸ ਤਰੀਕੇ ਦੀ ਚੱਲ ਰਹੀ ਹੈ ਔਰ ਕਿਸ ਤਰੀਕੇ ਦਾ ਰੁਝਾਨ ਨਜ਼ਰ ਆ ਰਿਹਾ ਹੈ?
ਜੀ ਬਿਲਕੁਲ, ਮੈਂ ਦੱਸਣਾ ਚਾਹੁੰਦਾ ਵਾਂ ਫਿਰੋਜ਼ਪੁਰ ਦੇ ਵਿੱਚ ਵਾ ਜਿਹੜੀ ਅਲੱਗ-ਅਲੱਗ ਸੈਂਟਰ ਦੇ ਵਿੱਚ ਜਿਹੜੀ ਕਾਊਂਟਿੰਗ ਚੱਲਦੀ ਹੈ। ਜੇ ਗੱਲ ਕੀਤੀ ਜਾਏ ਫਿਰੋਜ਼ਪੁਰ ਸ਼ਹਿਰੀ ਜ਼ੋਨ ਦੀ, ਤੇ ਫਿਰੋਜ਼ਪੁਰ ਸ਼ਹਿਰੀ ਜ਼ੋਨ ਦੇ ਵਿੱਚ congress ਨੇ ਆਪਦਾ ਖਾਤਾ ਖੋਲ੍ਹਿਆ ਤੇ ਇੱਥੇ ਦੋ congress ਦੇ ਉਮੀਦਵਾਰ ਜਿਹੜੇ ਨੇ ਬਲਾਕ ਸੰਮਤੀ ਦੇ, ਉਹ ਜੇਤੂ ਕਰਾਰ ਦੇ ਦੇ ਦਿੱਤੇ ਗਏ। ਤੇ ਨਾਲ ਹੀ ਜੇ ਗੱਲ ਕੀਤੀ ਜਾਵੇ aam admi party ਦੀ ਜਿਹੜੀ ਇੱਕ ਸੀਟ ਹੈ ਉਹ ਜੇਤੂ ਕਰਾਰ ਦਿੱਤੀ ਗਈ ਹੈ। ਤੇ ਨਾਲ ਹੀ ਦੱਸ ਦਿੰਦਾ ਵਾਂ ਜਿਹੜੀਆਂ ਹੌਟ ਸੀਟਾਂ ਮੰਨੀਆਂ ਜਾ ਰਹੀਆਂ ਨੇ ਫਿਰੋਜ਼ਪੁਰ ਦਿਹਾਤੀ ਹਲਕੇ ਦੇ ਵਿੱਚ ਜਿਹੜੀ ਵੈ ਗੁਰਪ੍ਰੀਤ ਸੇਖੋਂ ਦੀ, ਉਹ ਦੋਨੇ ਸੀਟਾਂ ਤੋਂ ਜਿਹੜਾ ਵਾ ਉਹ ਲੀਡ ਕਰ ਰਿਹਾ ਵਾ, ਤਕਰੀਬਨ ਤਿੰਨ ਹਜ਼ਾਰ ਵੋਟਾਂ ਤੋਂ ਅੱਗੇ ਜਾ ਰਿਹਾ ਵਾ ਗੁਰਪ੍ਰੀਤ ਸੇਖੋਂ ਦੇ ਜਿਹੜੇ ਦੋਵੇਂ ਉਮੀਦਵਾਰ ਖੜੇ ਕੀਤੇ ਗਏ ਨੇ। ਤੇ ਜੇ ਗੱਲ ਕੀਤੀ ਜਾਵੇ ਫਿਰੋਜ਼ਪੁਰ ਸ਼ਹਿਰੀ ਦੀ, ਉੱਥੇ ਵੀ ਜਿਹੜੀ ਇੱਕ ਸੀਟ ਵੈ congress ਦੀ ਜਿਹੜੀ ਸੀਟ ਵੈ ਜ਼ਿਲ੍ਹਾ ਪਰਿਸ਼ਦ ਦੀ, ਉਹ ਬਲਬੀਰ ਸਿੰਘ ਬਾਠ ਨੇ, ਉਹ ਜਿਹੜੇ ਨੇ ਇੱਕ ਸੌ ਚਾਲੀ ਵੋਟਾਂ ਤੋਂ ਬਾਬਾ ਬਲਵਿੰਦਰ ਸਿੰਘ ਨੇ ਬੀਜੇਪੀ ਦੇ ਉਮੀਦਵਾਰ, ਉਹਨਾਂ ਤੋਂ ਅੱਗੇ ਚੱਲਦੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਰੁਝਾਨ ਬਾਹਰ ਆਉਣ ਦੀ ਉਮੀਦ ਹੈ ਤੇ ਸ਼ਾਮ ਤੱਕ ਜਿਹੜੀ ਵਾ ਪੂਰੀ ਪਿਕਚਰ ਕਲੀਅਰ ਹੋ ਜਾਏਗੀ। ਪਰ ਜੇ ਗੱਲ ਕੀਤੀ ਜਾਵੇ ਫਿਰੋਜ਼ਪੁਰ ਦਿਹਾਤੀ ਦੀ, ਜਿਹੜੀ ਹੌਟ ਸੀਟ ਮੰਨੀ ਜਾ ਰਹੀ ਹੈ ਗੁਰਪ੍ਰੀਤ ਸੇਖੋਂ ਦੀ ਦਿਹਾਤੀ ਐਮਐਲਏ ਦੇ ਨਾਲ ਜਿਹੜੀ ਉਹਦੀ ਚੱਲ ਰਹੀ ਸੀਗੀ, ਉਹਨੂੰ ਵੇਖਦੇ ਹੋਏ ਕਿਤੇ ਨਾ ਕਿਤੇ ਜਿਹੜੇ ਦਿਹਾਤੀ ਦੇ ਜਿਹੜੇ ਐਮਐਲਏ ਨੇ ਕਿਤੇ ਨਾ ਕਿਤੇ ਪਰੇਸ਼ਾਨੀ ਵਿੱਚ ਨਜ਼ਰ ਆ ਸਕਦੇ ਨੇ, ਕਿਉਂਕਿ ਜਿਹੜਾ ਗੁਰਪ੍ਰੀਤ ਸੇਖੋਂ ਹੈ ਆਪਣੀਆਂ ਦੋਵੇਂ ਸੀਟਾਂ ਤੋਂ ਹੀ ਅੱਗੇ ਚੱਲ ਰਿਹਾ ਹੈ। ਜੀ।
ਹਾਂ ਕਮਲ, ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਸੋ ਕਮਲ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉੱਥੇ VOTING ਚੱਲ ਰਹੀ ਆ ਔਰ ਸ਼ਹਿਰੀ ਔਰ ਪੇਂਡੂ ਖੇਤਰਾਂ ਦੇ ਵਿੱਚ ਕਿਸ ਤਰੀਕੇ ਦਾ ਰੁਝਾਨ ਹੈ ਔਰ congress ਪਾਰਟੀ ਨੂੰ ਵੀ ਉੱਥੇ ਜਿੱਤ ਮਿਲੀ ਹੈ ਔਰ ਰੁਝਾਨ ਅਜੇ ਜਾਰੀ ਨੇ। ਹੋਰ ਬਹੁਤ ਸਾਰੀਆਂ ਐਸੀਆਂ ਸੀਟਾਂ ਨੇ ਜਿਨ੍ਹਾਂ ਦੇ ਉੱਪਰ ਅਜੇ ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗੇਗਾ ਕਿ ਕਿਹੜੀ ਸਿਆਸੀ ਪਾਰਟੀ ਨੂੰ ਜਿੱਤ ਹਾਸਲ ਹੋਈ ਹੈ। ਸੋ ਇਹ ਸੀ ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ India News Punjab ਦੇ ਨਾਲ। ਧੰਨਵਾਦ।